ਇਹ ਪਤਾ ਨਹੀਂ ਅੰਦਰ ਹਜੇ ਕੀ ਕਰੀ ਜਾਂਦੀ ਆ, ਕੱਪੜੇ ਪਾਏ ਨੇ ਪਤਾ ਨਹੀਂ ਨਾ। ਪ੍ਰੀਤ, ਲਿਆ ਕਿੱਟ ਮੇਰੀ ਜੇ ਕੱਪੜੇ ਪਾਤੇ। ਹੋਰ ਯਾਰ ਲੇਟ ਹੋ ਜਾਣਾ।
ਲਿਆਉਣੀ ਆ ਜੀ, ਲਿਆਉਣੀ ਆ।
ਆ ਜਾ।
ਆ ਚੱਕੋ, ਸਾਰਾ ਕੁਝ ਪਾਤਾ ਮੈਂ ਤੇ ਆ ਉੱਪਰਲੀ ਜੇਬ 'ਚ ਟਾਵਲ ਪਾਇਆ ਹੈ।
ਬਸ ਠੀਕ ਆ, ਚਲ ਵਧੀਆ ਯਾਰ।
ਹਾਂ।
ਮੈਂ ਤਾਂ ਤੈਨੂੰ ਇੱਕ ਵਾਰ ਹੋਰ ਕਹਿੰਦਾ ਸੀ ਯਾਰ, ਦੇਖ ਲੈ ਜੇ ਤੇਰਾ ਮਨ ਮੰਨਦਾ, ਬਕ ਚੱਲ ਤੂੰ ਮੇਰੇ ਨਾਲ, ਕੱਲੀ ਘਰੇ ਕੀ ਕਰੇਂਗੀ ਤੂੰ?
ਮਨ ਮਨਾ ਕੇ ਵੀ ਕੀ ਕਰੂੰਗੀ ਜੋ ਤੁਹਾਡੀ ਮਾਂ ਹੀ ਨਹੀਂ ਹੈਗੀ ਮੰਨੀ ਹੋਈ।
ਤਾਂ ਹੀ ਤੈਨੂੰ ਕਹਿਣਾ ਮਾਂ ਦੇ ਪਿੱਛੇ ਬਾਹਲਾ ਨਾ ਲੱਗ, ਆਪਣੀ ਵੀ ਦੇਖ ਲੈ ਤੂੰ ਮਾੜੀ ਮੋਟੀ ਹੈ, ਪਿੱਛੇ ਔਖੀ ਹੋਵੇਂਗੀ, ਨਾਲੇ ਪਛਤਾਵਾ ਜਿਹਾ ਕਰੀ ਜਾਏਂਗੀ ਵੀ ਮੈਂ ਨਾਲ ਵਗ ਜਾਂਦੀ ਜੀ।
ਪਛਤਾਵਾ ਤਾਂ ਫਿਰ ਵੀ ਹੋਊਗਾ ਜੇ ਮੈਂ ਉੱਪਰੋਂ ਦੀ ਹੋ ਕੇ ਗਈ। ਇਹਦੇ ਨਾਲੋਂ ਚੰਗਾ ਤਾਂ ਮੈਂ ਘਰੇ ਹੀ ਰਹਿ ਲੈਣੀ ਆ। ਮੈਂ ਸਕੂਲ ਵਗ ਜੂੰਗੀ, ਐ ਕਰਿਓ ਤੁਸੀਂ ਉਧਰ ਵਗ ਜਾਓ। ਨਾਲੇ ਮੈਂ ਕਹਿ ਦੂੰਗੀ ਫਿਰ ਪ੍ਰਿੰਸੀਪਲ ਨੂੰ ਵੀ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ।
ਚੱਲ ਠੀਕ ਆ। ਬਸ ਫਿਰ ਐਂ ਕਰ, ਤੂੰ ਮੇਰੇ ਨਾਲ ਹੀ ਚੱਲ ਹੁਣ ਸਕੂਲ।
ਕਿੱਥੇ ਜਾਣਾ ਨੇ?
ਡਿਊਟੀ ਮੈਂ ਹੋਰ ਕਿੱਥੇ ਜਾਣਾ, ਮੈਂ ਟੂਰ ਤੇ ਲੰਘ ਜਾਊਂਗਾ, ਮੈਂ ਪ੍ਰੀਤ ਨੂੰ ਸਕੂਲ ਛੱਡ ਦੂੰਗਾ।
ਹਾਂ, ਐ ਕਰਿਓ ਹੁਣ ਤੁਸੀਂ ਮੈਨੂੰ ਸਕੂਲ ਲਾਏ ਜਾਓ, ਮੈਂ
ਹੋਰ
ਨਾਲੇ ਤਾਂ ਕਹਿੰਦਾ ਸੀ ਵੀ ਭਾਈ ਟੂਰ ਤੇ ਜਾਣਾ, ਫਿਰ ਇਹਨੇ ਸਕੂਲ 'ਚ ਕੀ ਕਰਨ ਜਾਣਾ?
ਕਿੱਧਰ ਫਿਰੂੰਗੀ?
ਉਹ ਮਾਂ ਬੇਸ਼ੱਕ ਮੈਂ ਤਾਂ ਟੂਰ ਤੇ ਜਾਣਾ ਜਵਾਕਾਂ ਦੇ ਨਾਲ, ਸਕੂਲ 'ਚ ਕੋਈ ਨਾ ਕੋਈ ਤਾਂ ਟੀਚਰ ਚਾਹੀਦੀ ਆ ਨਾ। ਹੁਣ ਜਿੰਨੇ ਪਿੱਛੋਂ ਰਹਿਣਗੇ ਉਹ ਆਪਦੀ ਉੱਥੇ ਆਉਣਗੇ ਤਾਂ ਹੈਗੇ, ਸੌ ਫਾਰਮੈਲਿਟੀ ਹੁੰਦੀ ਨੇ ਸਕੂਲ ਦੀਆਂ, ਨਾਲੇ ਸਾਰਾ ਸਕੂਲ ਥੋੜੀ ਜਾ ਰਿਹਾ, ਕੁਛ ਕੁ ਜਮਾਤਾਂ ਹੈਗੀਆਂ ਨੇ ਉੱਥੇ ਹਜੇ ਵੀ।
ਦੇਖ ਭਾਈ, ਮੈਨੂੰ ਸਭ ਪਤਾ ਹੈ ਵੀ ਤੂੰ ਝੂਠ ਬੋਲ ਕੇ ਕਿਤੇ ਬੈਗ 'ਚ ਇਹਦੇ ਤਾਂ ਨਹੀਂ ਕੱਪੜੇ ਪਾ ਲਏ, ਕਿਤੇ ਨਾਲ ਲੈ ਕੇ ਚੱਲਿਆ ਹੋਵੇਂ।
ਮੈਂ ਇੰਨੇ ਵੀ ਅਸੀਂ ਪਾਗਲ ਨਹੀਂ ਹੈਗੇ, ਜੇ ਅਸੀਂ ਜਾਣਾ ਹੁੰਦਾ ਨਾ ਤੈਨੂੰ ਦੱਸ ਕੇ ਵਗ ਜਾਂਦੇ।
ਮੈਨੂੰ ਤਾਂ ਤੁਹਾਡੇ ਤੇ ਭੋਰਾ ਯਕੀਨ ਨਹੀਂ ਹੈਗਾ। ਨਾਲੇ ਜਿਹੜੀਆਂ ਗੱਲਾਂ ਤੂੰ ਕਰਦੀ ਆ ਵੀ ਮੈਂ ਸਕੂਲ 'ਚ ਜਾਣਾ, ਸਕੂਲ 'ਚ ਦੱਸ ਉੱਥੇ ਕੀ ਕਰਨਾ? ਸਾਰੇ ਜਵਾਕਾਂ ਨੇ ਤਾਂ ਟੂਰ ਤੇ ਚਲੇ ਜਾਣਾ, ਘਰੇ ਕੋਈ ਕੰਮ ਧੰਦਾ ਕਰ ਲੈ ਭਾਈ।
ਮੈਂ ਦੱਸ ਮੈਂ ਤੈਨੂੰ ਦੱਸੀ ਤਾਂ ਜਾਣਾ ਬਾਰ-ਬਾਰ ਵੀ ਇੱਕ ਦੋ ਜਮਾਤਾਂ ਰਹਿਣਗੀਆਂ ਸਕੂਲ ਦੇ ਵਿੱਚ, ਸਾਰੇ ਬੱਚੇ ਨਹੀਂ ਜਾ ਰਹੇ।
ਬਸ ਕਰ ਭਾਈ, ਝੂਠ ਨਾ ਮੇਰੇ ਕੋਲ ਬੋਲੀ ਜਾ। ਮੈਨੂੰ ਪਤਾ ਹੀ ਆ ਵੀ ਜੇ ਮੈਂ ਵੀ ਤਾਂ ਦੇਖੇ ਹੀ ਹੋਏ ਨੇ ਸਕੂਲ 'ਚ ਇੱਕ ਨਿਆਣਾ ਜਾਂਦਾ, ਸਾਰਿਆਂ ਨੂੰ ਲੈ ਕੇ ਜਾਂਦੇ ਨੇ ਮਾਸਟਰ।
ਜੇ ਸਾਰੇ ਜਾਣਗੇ ਵੀ ਮੰਮੀ, ਤਾਂ ਮੇਰੀ ਗੱਲ ਸੁਣੋ, ਸਾਨੂੰ ਤਨਖਾਹ ਨਾ ਉਹ ਘਰੇ ਬੈਠਣ ਦੀ ਨਹੀਂ ਦਿੰਦੇ, ਸਕੂਲ 'ਚ ਜਾ ਕੇ ਹਾਜ਼ਰੀ ਤਾਂ ਲਵਾਉਣੀ ਪਊਗੀ ਸਾਨੂੰ।
ਪਹਿਲਾਂ ਸਾਨੂੰ ਟੂਰ ਲਈ ਤਿਆਰ ਕਰਿਆ ਸੀਗਾ ਉਹਨਾਂ ਨੂੰ, ਤਾਂ ਉਹਦੇ ਵਾਸਤੇ ਜਵਾਬ ਦਿੱਤਾ। ਹੁਣ ਜਿਹਨੂੰ ਕਹਿਣਾ ਵੀ ਇਕੱਲਾ ਸਕੂਲ ਵਗ ਜਾ ਭਾਈ, ਤੂੰ ਤਾਂ ਵੀ ਰੁਕੀ ਜਾਨੀ ਆ ਮਾਂ, ਕਿਸੇ ਪਾਸੇ ਤਾਂ ਮਾਣ ਹੋ ਜਾ ਤੂੰ।
ਕੋਈ ਪ੍ਰਾਈਵੇਟ ਕੰਮ ਥੋੜੀ ਇਹ, ਨਾਲੇ ਵੀ ਘਰੇ ਬਹਿ ਜਾਂਗੇ, ਜਦੋਂ ਜੀ ਕਰੂਗਾ ਉਦੋਂ ਵਗ ਜਾਂਗੇ। ਤਨਖਾਹ ਕੱਟਣਗੇ ਬਈ ਸਾਡੀ ਪੂਰੇ ਮਹੀਨੇ ਦੀ ਉਹ।
ਭਾਈ ਕੱਟਦੇ ਨੇ ਕੱਟ ਲੈਣ, ਮੈਨੂੰ ਕਿਹੜਾ ਤੁਹਾਡੀ ਤਨਖਾਹ ਦਾ ਕੋਈ ਭਾਅ ਆ ਵੀ ਮੇਰੇ ਕਿਹੜਾ ਹੱਥ ਤੇ ਲਿਆ ਕੇ ਧਰਦੇ ਹੋ?
ਲੈ ਕੀ ਗੱਲ, ਹੋਰ ਕਿਹੜਾ ਅਸੀਂ ਗਵਾਂਢੀ ਨੂੰ ਦਾਨ ਕਰਦੇ ਆ ਮਾਂ?
ਹਾਂ, ਆਪਣਾ ਘਰ ਵੱਲ ਵੀ ਦੇਖ ਲਿਆ ਕਰ, ਜਿੱਦਣ ਛੁੱਟੀ ਹੁੰਦੀ ਆ। ਵਧੀਆ, ਹੁਣ ਜੇ ਦੋ ਦਿਨ ਇਹ ਟੂਰ ਤੇ ਚੱਲੇ ਨੇ, ਤੂੰ ਘਰੇ ਕੋਈ ਕੰਮ ਧੰਦਾ ਸਮਾਰ ਲਾ, ਨਹੀਂ ਤਾਂ ਰੋਜ਼ ਇਹ ਸਵੇਰੇ ਤਿਆਰ ਹੋ ਕੇ ਲੰਘ ਜਾਂਦੀ ਆ, ਸ਼ਾਮ ਨੂੰ ਆ ਕੇ ਵੜਦੀ ਆ। ਆ ਦੋ ਰੋਟੀਆਂ ਬਣਾਉਂਦੀ ਆ, ਉਹ ਵੀ ਕਦੇ ਬਣਾ ਦਿੰਦੀ ਆ, ਕਦੇ ਮੈਨੂੰ ਨਾਲ ਲੱਗਣਾ ਪੈਂਦਾ।
ਸਾਰੇ ਕੰਮ ਮੰਮੀ ਮੈਂ ਕਰਕੇ ਆਨੀ ਆ, ਪਹਿਲੀ ਗੱਲ ਤਾਂ। ਤੇ ਦੂਜੀ ਗੱਲ, ਤੁਸੀਂ ਕੀ ਕਹੀ ਜਾਂਦੇ ਹੋ ਵੀ ਘਰੇ ਬਹਿ ਜਾ, ਘਰੇ ਬਹਿ ਜਾ। ਜੇ ਤੁਸੀਂ ਘਰੇ ਬਿਠਾਉਣਾ ਸੀ ਨਾ, ਫਿਰ ਕੋਈ ਇਹੋ ਜਿਹੀ ਵਿਆਹ ਕੇ ਲਿਆਉਂਦੇ ਬਈ ਜਿਹੜੀ ਘਰੇ ਬੈਠਦੀ। ਉਹ ਤਾਂ ਤੁਸੀਂ ਇਹ ਕਹਿੰਦੇ ਸੀ ਵੀ ਮੈਨੂੰ ਲੱਗੀ ਹੋਈ ਚਾਹੀਦੀ ਆ।
ਚੱਲ ਠੀਕ ਆ ਭਾਈ, ਮੇਰੇ ਤੋਂ ਨਹੀਂ ਇੰਨਾ ਬੋਲ ਹੁੰਦਾ ਹੈਗਾ। ਮੈਂ ਤਾਂ ਸੌ ਦੀ ਇੱਕ ਸੁਣਾਤੀ ਵੀ ਕੋਈ ਲੋੜ ਨਹੀਂ ਤੈਨੂੰ ਆਹ ਸਕੂਲ 'ਚ ਵੀ ਜਾਣ ਦੀ, ਆਪਣਾ ਘਰੇ ਹੀ ਰਹਿ ਜਾ।
ਹਾਂ, ਮੈਨੂੰ ਦੰਦੇ ਉੱਥੇ ਤੁਸੀਂ ਨੋਟ ਲਿਆ ਲਿਆ ਕੇ।
ਘਰੇ ਕੋਈ ਰਹਿ ਨਹੀਂ ਆਂਦਾ ਮੰਮੀ, ਮੈਂ ਤਾਂ ਜਾਊਂਗੀ। ਹੱਦ ਹੋਈ ਪਈ ਹੈ ਜੀ ਇਹ ਤਾਂ ਜਮਾ ਹੀ।
ਯਾਰ ਹੱਦ ਤੋਂ ਵੀ ਹੱਦ ਹੋਈ ਪਈ ਐ, ਮੈਂ ਤਾਂ ਸਮਝ ਨਹੀਂ ਆ ਰਹੀ ਮਾਂ ਨੂੰ ਤਾਂ ਹੋਇਆ ਕੀ ਐ।
ਐਵੇਂ ਥੋੜੀ ਚੱਲੂਗਾ ਫਿਰ। ਇਹਨਾਂ ਦੇ ਕਹਿਣ ਤੇ ਮੈਂ ਟੂਰ ਤੇ ਨਹੀਂ ਚੱਲੀ ਹੈਗੀ, ਟੂਰ ਕੈਨਸਲ ਕਰਤਾ, ਹੁਣ ਕਹਿੰਦੀ ਸਕੂਲ ਵੀ ਨਹੀਂ ਜਾਣਾ ਹੈਗਾ। ਲੈ
ਮਨ ਤਾਂ ਇਹ ਲੱਗੀ ਜਾਂਦਾ ਯਾਰ, ਟੂਰ ਤੇ ਮੈਂ ਵੀ ਨਹੀਂ ਜਾਂਦਾ ਹੈਗਾ। ਮੈਂ ਵੀ ਕੀ ਜਾ ਕੇ ਕਰੂੰਗਾ? ਪਿੱਛੋਂ ਮਾਂ ਤੇਰੇ ਨਾਲ ਹੋਈ ਗੱਲ ਜਲੂਸ ਖਾਨਾ ਕੱਢ ਕੇ ਰੱਖੂਗੀ। ਇਹ ਤਾਂ ਹੁਣੀ ਨਹੀਂ ਮਾਨ ਹੈਗੀ, ਕਿਤੇ ਕਿਹੜੀ ਗੱਲ ਲੈ ਕੇ ਬਹਾਨਾ ਲੜਾਈ ਕਰਦੇ, ਕਿਤੇ ਕਿਹੜੀ ਨੂੰ ਲੈ ਕੇ ਬਹਾਨਾ ਲੜਾਈ ਕਰਦੀ ਹੈ।
ਤੁਸੀਂ ਕਿਉਂ ਨਹੀਂ ਜਾਣਾ ਟੂਰ ਤੇ? ਤੁਹਾਨੂੰ ਤਾਂ ਜਾਣਾ ਹੀ ਪਊਗਾ। ਫਿਰ ਆਪਾਂ ਹੋਰ ਕੀ ਬਹਾਨਾ ਲਾਵਾਂਗੇ? ਕਹਿਣਗੇ ਪਹਿਲਾਂ ਕਹਿੰਦੇ ਸੀ ਅਸੀਂ ਦੋਏ ਨਹੀਂ ਜਾਂਦੇ ਹੈਗੇ, ਹੁਣ ਕਹੂਗਾ ਉਹ ਉਹ ਇਕੱਲਾ ਨਹੀਂ ਜਾਂਦਾ।
ਕੋਈ ਤਾਂ ਫਿਰ ਕਰਾਂਗੇ, ਕੋਈ ਬਹਾਨਾ ਬਣਾ ਦਾਂਗੇ ਵੀ ਰਿਸ਼ਤੇ 'ਚ ਕੋਈ ਹਰਕਤ ਹੋ ਕਿਸੇ ਦੀ।
ਰਹਿਣ ਦੋ, ਮੈਂ ਘਰ ਹੀ ਰਹਿ ਲੈਣੀ ਆ ਦੋ ਤਿੰਨ ਦਿਨ, ਤੁਸੀਂ ਜਾਓ ਟੂਰ ਤੇ।
ਉਹ ਨਹੀਂ ਪ੍ਰੀਤ ਯਾਰ, ਤੂੰ ਸਮਝਿਆ ਕਰ, ਉੱਥੇ ਜਾ ਕੇ ਮੇਰਾ ਮਨ ਨਹੀਂ ਲੱਗਣਾ, ਇੱਥੇ ਘਰੇ ਤੇਰਾ ਮਨ ਨਹੀਂ ਲੱਗਣਾ।
ਤੁਸੀਂ ਵੀ ਸਮਝਿਆ ਕਰੋ, ਇੱਥੇ ਤਾਂ ਹੁਣ ਪਤਾ ਹੀ ਇਹੀ ਕੁਝ ਚੱਲੂਗਾ, ਕੰਜਰ ਕਲੇਸ਼, ਹੋਰ ਤਾਂ ਇੱਥੇ ਕੁਝ ਹੋ ਨਹੀਂ ਸਕਦਾ ਹੈਗਾ। ਹੁਣ ਕੰਮ ਥੋੜੀ ਖਰਾਬ ਕਰਨਾ ਆਪਾਂ ਇਹਦੇ ਪਿੱਛੇ ਆਪਣਾ।
ਯਾਰ ਕੰਮ ਖਰਾਬ ਕਰਨ ਨੂੰ ਹੁਣ ਆਪਾਂ ਕਰੀਏ ਕੀ? ਜੇ ਆਪਾਂ ਨਹੀਂ ਜਾਵਾਂਗੇ, ਕੋਈ ਨਾ ਕੋਈ ਪ੍ਰਿੰਸੀਪਲ ਸਾਹਿਬ ਕਿਸੇ ਨੂੰ ਹੋਰ ਨੂੰ ਕਹਿ ਦੇਣਗੇ। ਟੂਰ ਤਾਂ ਚੱਲ ਹੁਣ ਆਪਣੇ ਪੈਸੇ ਕੈਂਸਲ ਹੁੰਦਾ, ਪਰ ਮੈਂ ਜਾ ਨਹੀਂ ਸਕਦਾ ਯਾਰ, ਮੈਂ ਤੈਨੂੰ ਦੱਸਤਾ ਬਸ।
ਇੰਨੀ ਵੀ ਜਿੱਦ ਨਹੀਂ ਕਰੀਦੀ ਹੁੰਦੀ ਹੈਗੀ। ਹੁਣ ਆਪਾਂ ਆਪ- ਆਪਣੀ ਇਮੇਜ ਥੋੜੀ ਡਾਊਨ ਕਰਨੀ ਆ, ਅਗਲੇ ਕਹਿਣਗੇ ਇਹਨਾਂ ਦੀ ਕੋਈ ਜ਼ਬਾਨ ਹੀ ਨਹੀਂ ਹੈਗੀ।
ਪਰ ਹੁਣ ਕਰੀਏ ਕੀ? ਤੂੰ ਆਪ ਦੇਖ ਲੈ। ਕੁਛ ਨਹੀਂ ਹੁੰਦਾ, ਆਪੇ ਹੌਲੀ ਹੌਲੀ ਕਰਕੇ ਆਪੇ ਹੈਂਡਲ ਕਰ ਲੂੰਗਾ, ਸਮਝਾ ਦੂੰਗਾ ਉਹਨਾਂ ਨੂੰ ਮੈਂ। ਤੂੰ ਐਂ ਕਰ ਆ, ਚੱਲ ਆਪਾਂ ਸਕੂਲ ਚੱਲਦੇ ਆਂ।
ਹੁਣ ਤਾਂ ਸਕੂਲ ਵਗ ਜਾਂਗੇ, ਮੰਮੀ ਫੇਰ ਲੜੂਗੀ ਮੇਰੇ ਨਾਲ ਆ ਕੇ ਵੀ ਉੱਪਰ ਦੀ ਹੋ ਕੇ ਫੇਰ ਬਾਗੀ ਤੋਂ।
ਫਿਰ ਲੜੀ ਜਾਂਦੇ ਤਾਂ ਤੇਰੇ ਨਾਲ ਘਰੇ ਬੈਠੀ ਨਾ ਵੀ ਲੜਨਾ ਯਾਰ, ਜੇ ਤੂੰ ਜਾਵੇਂਗੀ ਤਾਂ ਵੀ ਲੜਨਾ ਹੈ। ਪਲਾਨ ਤਾਂ ਆਪਣਾ ਦੋਨਾਂ ਦਾ ਸੀ ਵੀ ਆਪਾਂ ਦੋਏ ਟੂਰ ਤੇ ਚੱਲਾਂਗੇ ਹੈਂ। ਜੇ ਮੈਂ ਇਕੱਲੇ ਨੇ ਸਲਾਹ ਬਣਾਈ ਤਾਂ ਤੈਨੂੰ ਮਾਂ ਨੇ ਊਂ ਤਪਾ ਰੱਖਿਆ। ਹੁਣ ਜੇ ਨਹੀਂ ਜਾਵਾਂਗੇ ਫਿਰ ਵੀ ਤਾਂ ਤਾਂ ਯਾਰ ਕੋਈ ਨਾ ਕੋਈ ਬਹਾਨਾ ਲੱਭ ਕੇ ਤੇਰੇ ਨਾਲ ਕਲੇਸ਼ ਕਰਨੀ ਹੀ ਕਰਨਾ ਇਹਨੇ ਤਾਂ। ਇਹਦੀ ਚੰਗਾ ਤਾਂ ਐ ਵੀ ਆਪਾਂ ਸਕੂਲ ਜਾਈਏ, ਆਪਾਂ ਸ਼ਾਮ ਨੂੰ ਘਰੇ ਆਈਏ, ਬਸ ਗੱਲ ਖਤਮ ਆ।
ਫਿਰ ਟੂਰ ਦਾ ਕੀ ਬਹਾਨਾ ਲਾਉਂਗੇ ਹੁਣ ਤੁਸੀਂ?
ਤੈਨੂੰ ਦੱਸਤਾ ਜਾਣਾ, ਕਹਿ ਦਾਂਗੇ ਵੀ ਮਰਗਤ ਹੋ ਗਈ ਇਸ ਤਰੀ ਚ, ਵੀ ਭਈ ਐਮਰਜੈਂਸੀ ਸਾਨੂੰ ਕਾਲ ਆ ਗਈ ਤਾਂ ਕਰਕੇ ਜਵਾਬ ਦੇਣ ਅਸੀਂ ਆ ਗਏ, ਵੀ ਨਹੀਂ ਤਾਂ ਮੇਰੀ ਪੂਰੀ ਤਿਆਰੀ ਸੀਗੀ।
ਫਿਰ ਫੋਨ ਕਰਕੇ ਕਹਿ ਦਿੰਨੇ ਉਹਨਾਂ ਨੂੰ।
ਚਲੋ ਫੋਨ ਕਰਕੇ ਕਹਿ ਦਿੰਦੇ ਆ ਭਾਈ। ਮੈਨੂੰ ਤਾਂ ਐ ਸੀਗਾ ਚੱਲ ਫੇਸ ਟੂ ਫੇਸ ਕਹਿ ਦਾਂਗੇ, ਗੱਲ ਹੋਰ ਹੋ ਜਾਂਦੀ ਆ। ਬਾਕੀ ਜੇ ਜਾਣਾ ਮੈਂ ਤਾਂ ਕਹਿਣਾ ਕੱਪੜੇ ਪਾ ਲੈ, ਫਿਰ ਕੀ ਲਾਲਾ ਮਾੜਾ ਮੋਟਾ, ਤਿਆਰ ਸ਼ਿਆਰ ਹੋ ਜਾ, ਆਪਾਂ ਵਕਤ ਚੱਲਦੇ ਹਾਂ।
ਤਿਆਰ ਤਾਂ ਮੈਂ ਹੈਗੀ ਆ, ਇੱਕ ਵਾਰੀ ਚੱਲ ਅਟੈਂਡੈਂਸ ਲਵਾਏ ਉਹਨੇ, ਆਪਾਂ ਉਹਨਾਂ ਨੂੰ ਕਿਹਾ ਆਵਾਂਗੇ, ਫਿਰ ਦੋ ਤਿੰਨ ਦਿਨ ਦੀ ਰੈਸਟ ਲੈ ਲੈਨੇ ਆ, ਹੋਰ ਕੀ ਹੈ।
ਹੋਰ ਕੀ ਆ, ਕਹਿ ਦਾਂਗੇ ਵੀ ਤਿਆਰੀ ਫੁੱਲ ਸੀ, ਨਾਲੇ ਮੇਰੀ ਸਾਰੀ ਗੱਲ ਹੋਈ ਤਾਂ ਹੋਈ ਸੀ ਉਹਨਾਂ ਨਾਲ। ਅਨੂੰ ਪਤਾ ਵੀ ਯਾਰ ਟਾਈਮ ਤੇ ਜੇ ਕੋਈ ਮਜਬੂਰੀ ਆਈ ਆ ਤਾਂ ਹੀ ਕੈਨਸਲ ਕਰਿਆ। ਜੇ ਕਹੇ ਵੀ ਆ ਲੈ ਜਾਂਦੇ ਕਿੱਟ ਨਾਲ ਵੀ ਇਸ ਦਾ ਤਾਂ ਰਾਜ ਫੋਨ ਆ ਗਿਆ।
ਨਹੀਂ ਕੋਈ ਨਾ, ਇਹ ਤਾਂ ਪ੍ਰਿੰਸੀਪਲ ਵੀ ਆਪਣੇ ਵਧੀਆ ਨੇ, ਗੱਲ ਤਾਂ ਸਮਝਣਗੇ ਆਪਣੀ। ਗੱਲ ਤਾਂ ਇਹ ਵੀ ਘਰ ਦੇ ਨਹੀਂ ਸਮਝਦੇ ਹੈਗੇ, ਬਾਹਰ ਦੇ ਤਾਂ ਫਿਰ ਵੀ ਸਮਝ ਲੈਂਦੇ ਨੇ।
ਕਰਦੇ ਨਹੀਂ ਹੁੰਦੇ। ਚੱਲ ਕੋਈ ਨਾ, ਆ ਜਾ ਫਿਰ।
ਚਲੋ ਫਿਰ ਚੱਲੀਏ, ਮੈਂ ਮਾੜਾ ਜਿਹਾ ਜੁੱਤੀ ਪਾਇਆ ਮਾਂ।
ਹਾਂ ਕੋਈ ਨਾ, ਆ ਜਾ।
ਚਲੋ ਤੁਸੀਂ, ਮੈਂ ਆ ਗਈ।
ਮਾਂ, ਐ ਕਰ ਲੈ, ਟੀਪਨ ਫੜਾ, ਮੈਂ ਵੀ ਜਾਵਾਂ, ਮੈਂ ਵੀ ਲੇਟ ਹੋਈ ਜਾਨੀ ਆ।
ਕਿਹੜਾ ਟਿਫਨ?
ਰੋਟੀ
ਕੋਈ ਨਹੀਂ ਬਣਾ ਕੇ ਗਈ, ਉਹ ਲੰਘ ਗਈ ਮਹਾਰਾਣੀ।
ਜੇ ਨਹੀਂ ਬਣਾ ਕੇ ਗਈ ਫਿਰ ਤੂੰ ਬਣਾ ਦਿੰਦੀ ਮਾਂ, ਉਹਨੂੰ ਕਿਹੜਾ ਸੁੱਖਿਆ ਹੋਇਆ?
ਫੇ ਮੈਨੂੰ ਵੀ ਕਿਹੜਾ ਸੁੱਖ ਕੇ ਦਿੱਤਾ ਹੋਇਆ ਵੀ ਮੈਂ ਕੰਮ ਧੰਦੇ ਕਰੀ ਜਾਵਾਂ।
ਮੈਨੂੰ ਤਾਂ ਇਹ ਨੀ ਸਮਝ ਆਉਂਦੀ ਮੇਰੇ ਵੇਲੇ ਕਾਹਤੋਂ ਐਂ ਕਰਦੇ ਹੁੰਦੇ ਹੋ ਤੁਸੀਂ? ਤੂੰ ਬਣਾ ਦੇ, ਤੂੰ ਮੇਰੀ ਮਾਂ ਐ, ਮੈਂ ਉਹਨੂੰ ਥੋੜੀ ਕਹਿ ਸਕਦੀ ਆ ਭਾਬੀ ਨੂੰ।
ਦੇਖ ਭਾਈ, ਸਵੇਰ ਦਾ ਤਾਂ ਉਹਨੇ ਕਲੇਸ਼ ਕਰਿਆ ਹੋਇਆ ਤੀ, ਹੁਣ ਤੂੰ ਬੋਲਣ ਲੱਗ ਗਈ ਮੈਨੂੰ। ਹੈ ਮੇਰਾ ਕਿਹੜਾ ਇਹ ਘਰ ਦੇ ਵਿੱਚ ਕੋਈ ਬੁੱਕਤ ਆ ਵੀ ਹਾਂ ਮੈਂ ਤੁਹਾਡੇ ਵਾਸਤੇ ਕੰਮ ਕਰਕੇ ਦਵਾਂ? ਦੇਖ ਲਾ, ਮੈਂ ਰੋਕਿਆ ਉਹਨਾਂ ਨੂੰ ਵੀ ਭਾਈ ਟੂਰ ਤੇ ਨਹੀਂ ਜਾਣਾ ਹੈਗਾ, ਮੁੰਡੇ ਨੂੰ ਕਿਹਾ ਵੀ ਤੂੰ ਕੱਲਾ ਵਗ ਜਾ। ਹੈ ਆਕੜ ਚ ਆਪ ਵੀ ਬੈਗ ਸਿੱਟ ਕੇ ਚਲੇ ਗਿਆ ਵੀ ਆਖੇ ਮੈਂ ਵੀ ਨਹੀਂ ਜਾਂਦਾ, ਨਾਲੇ ਲੈ ਕੇ ਜਾਊਂ ਇਹਨੂੰ। ਹੁਣ ਪਤਾ ਨਹੀਂ ਸਕੂਲ ਚਲੇ ਗਏ ਵੀ ਉੱਥੇ ਦੱਸ ਹੁਣ ਤੁਸੀਂ ਸਕੂਲ 'ਚ ਕੀ ਕਰਨਾ ਜੇ ਸਾਰਿਆਂ ਨੇ ਜਾਣਾ। ਆ
ਫਿਰ ਤੂੰ ਕਾਹਤੋਂ ਲੜਦੀ ਹੁੰਨੀ ਐ? ਕੁਛ ਮਰਜ਼ੀ ਕਰਨਾ, ਅਗਲਿਆਂ ਦੀ ਜ਼ਿੰਦਗੀ ਬਈ, ਅਗਲਾ ਤਾਂ ਜਾਊਗਾ, ਨਾਲੇ ਉਹ ਵੀ ਜਾਊਗੀ, ਤੂੰ ਕਾਹਤੋਂ ਰੋਕਦੀ ਹੁੰਨੀ ਐ?
ਦੇਖ ਬਈ, ਮੈਂ ਤਾਂ ਬੋਲੂੰਗੀ, ਮੇਰੇ ਹੱਥ ਤੇ ਕਿਹੜਾ ਤਨਖਾਹ ਧਰਦੇ ਨੇ? ਤਨਖਾਹ ਧਰਦਿਆ ਕਰਨ ਮੈਂ ਨਹੀਂ ਬੋਲਿਆ ਕਰੂੰਗੀ, ਨਹੀਂ ਉਹਦੀ ਗੱਲ 'ਚ ਦਖਲਅੰਦਾਜ਼ੀ ਕਰੂੰ।
ਅੱਛਾ, ਹੁਣ ਸਾ- ਸਾਰਾ ਕੁਛ ਵੀ ਤਨਖਾਹ ਕਰਕੇ ਤੂੰ ਲੜਦੀ ਉਹਨਾਂ ਨਾਲ ਹੈ? ਉਹ ਵੀ ਕਬੀਲਦਾਰੀ ਚਲਾਉਂਦੇ ਨੇ, ਉਹ ਕਿਹੜਾ ਆਪਦੇ ਕੋਲ ਰੱਖਦੇ ਨੇ ਸਾਂਭ ਕੇ? ਭਾਬੀ ਨੂੰ ਕੁਛ ਲਿਆਉਣ ਦਿੰਨੀ ਆ ਤੂੰ? ਸਾਰਾ ਕੁਛ ਉਹ ਘਰੇ ਬਣਾਈ ਜਾਂਦੇ ਨੇ, ਹਜੇ ਵੀ ਤੈਨੂੰ ਤਨਖਾਹ ਫੜਾਈ ਜਾਣਾ।
ਦੇਖ ਮੇਰੀ ਗੱਲ ਸੁਣ, ਜੇ ਮੇਰੇ ਹੱਥ ਤੇ ਧਰ ਦੇਣਗੇ ਮੈਂ ਕਿਹੜਾ ਕਿਤੇ ਪਿੱਛੇ ਸਿੱਟ ਆਉਂਗੀ? ਮੈਂ ਵੀ ਤਾਂ ਘਰ ਦੇ ਵਿੱਚ ਸਾਂਭ ਕੇ ਹੀ ਰੱਖੂੰ ਪੈਸਾ। ਬਸ ਇੰਨਾ ਕੁ ਮੇਰਾ ਹੋ ਜਾਂਦਾ, ਇੱਜ਼ਤ ਬਣ ਜਾਂਦੀ ਹੈ ਬੰਦੇ ਦੀ। ਆ ਮੁੰਡਾ ਤਾਂ ਮੇਰੀ ਇੱਜ਼ਤ ਕਰਦਾ ਹੀ ਨਹੀਂ।
ਜਿਹੜੇ ਮੇਰੇ ਪੈਸੇ ਆਉਂਦੇ ਨੇ ਉਹ ਕਿੱਥੇ ਜਾਂਦੇ ਨੇ? ਮੈਂ ਤਾਂ ਤੇਰੇ ਹੱਥ ਦੀ ਧਰਦੀ ਹੋਊਂਗੀ। ਤੂੰ ਮਾਂ ਪੈਸਿਆਂ ਕਣੀ ਨਹੀਂ ਰੱਜਦੀ ਹੈਗੀ, ਤੇਰੇ ਹੱਥ ਚਾਹੇ ਦੋ ਲੱਖ ਰੁਪਏ ਧਰ ਦੇ ਲਿਆ ਕੇ ਹੱਥਾਂ ਨੂੰ, ਤਾਂ ਵੀ ਨਹੀਂ ਰੱਜਣੀ।
ਦੇਖ ਕਿਵੇਂ ਦੇਖ, ਮੈਂ ਤਾਂ ਤੇਰੇ ਪਿੱਛੇ ਇੰਨਾ ਤੜਫਦੀ ਆ, ਹੈਂ ਤੂੰ ਮੈਨੂੰ ਇਹ ਬੋਲੀ ਜਾਨੀ ਆ।
ਜੇ ਤੂੰ ਮੇਰੇ ਪਿੱਛੇ ਤੜਫਦੀ ਹੋਵੇਂ, ਤੂੰ ਮੇਰੀ ਰੋਟੀ ਤਾਂ ਤਿਆਰ ਕਰ ਦੇ। ਕਹਿੰਦੀ ਮੈਥੋਂ ਨਹੀਂ ਹੁੰਦੀ ਹੈਗੀ, ਮੈਂ ਕੀ ਕਰਾਂ ਦੱਸ? ਸਾੜੇ ਤੇੜੇ ਕਰਦੀ ਆ, ਮੈਂ ਤਾਂ ਤੇਰੀ ਧੀ ਆਂ।
ਫਿਰ ਉਹਨੂੰ ਮੇਰੀ ਗੱਲ ਸੁਣ, ਉਹਨੂੰ ਬਣਾ ਕੇ ਜਾਣੀ ਚਾਹੀਦੀ ਤੀ। ਦੇਖ ਲੈ ਕੱਪੜਿਆਂ ਦਾ ਗਰਾ ਪਿਆ, ਉਹ ਨਹੀਂ ਧੋ ਕੇ ਗਈ ਹੈਗੀ, ਕੰਮ ਦਾ ਡੱਕਾ ਨਹੀਂ ਤੋੜਿਆ, ਨਾਲ ਤੋਰ ਪਾ- ਤਿਆਰ ਹੋ ਕੇ ਲੰਘ ਗਈ ਉਹਦੇ, ਦੱਸ।
ਫਿਰ ਹੋਰ ਕੀ ਕਰਨਾ ਬਈ ਉਹਨਾਂ ਉਹਨੇ?
ਹਾਂ, ਉਹਨੂੰ ਇਹ ਹੋ ਗਿਆ ਵੀ ਟੂਰ ਤੇ ਜਾਣ ਨੂੰ ਜਵਾਬ ਦੇਤਾ ਹੈ, ਮੂੰਹ ਬਣਾ ਕੇ ਬੈਠੀ ਰਹੀ। ਆ ਮੁੰਡਾ ਵੀ ਮੇਰਾ ਹੈ ਜਾਈ ਆ ਮਾਊ ਆ ਵੀ ਉਹਦੇ ਪਿੱਛੇ ਲੱਗਿਆ ਫਿਰਦਾ, ਲੈ ਕੇ ਤੁਰਿਆ ਉਹਨੂੰ ਨਾਲ।
ਸਰਕਾਰੀ ਕੰਮ ਆ ਉਹਨਾਂ ਦਾ, ਡਿਊਟੀ ਕਰਨ ਤੈਨੂੰ ਜਾਣਾ ਹੀ ਪਊਗਾ। ਜੇ ਤੂੰ ਨਹੀਂ ਟੂਰ ਤੇ ਜਾਣ ਦਿੱਤੇ, ਸਕੂਲ ਤਾਂ ਉਹ ਜਾਣਗੇ ਹੀ। ਹੁਣ ਉੱਥੋਂ ਵੀ ਰੋਕੇਂਗੀ? ਨਾਲੇ ਤਾਂ ਨਾਲੇ ਤਾਂ ਕਹਿੰਦੀ ਤਨਖਾਹ ਮੇਰੇ ਹੱਥ ਧਰ ਦੇਣ, ਨਾਲੇ ਉਹਨਾਂ ਨੂੰ ਸਕੂਲ ਨਹੀਂ ਜਾਣ ਦਿੰਦੀ, ਫਿਰ ਤੇਰੇ ਹੱਥ ਤਨਖਾਹ ਕਿਵੇਂ ਟਿਕੂਗੀ?
ਅੱਗ ਅੱਗ ਲੱਗੇ ਇਹ ਜੀ ਨੌਕਰੀ ਨੂੰ ਹੈ ਜਿਹੜੀ ਮੇਰੇ ਹੱਥ ਤੇ ਕਮਾਈ ਧਰਦੇ ਹੀ ਨਹੀਂ ਹੈਗੇ। ਮੈਨੂੰ ਕੀ ਪਤਾ ਪੰਜ ਕਮਾਉਂਦੇ ਨੇ ਕਿ ਪੰਜਾਹ ਕਮਾਉਂਦੇ ਨੇ, ਮੈਨੂੰ ਤਾਂ ਕਦੇ ਆ ਕੇ ਹਿਸਾਬ ਦਿੱਤਾ ਨਹੀਂ ਉਹਨਾਂ ਨੇ।
ਤੈਨੂੰ ਤਾਂ ਸਾਰਾ ਕੁਝ ਮਿਲੇ ਜਾਂਦਾ ਹੈ, ਤੂੰ ਪੈਸੇ ਲੈ ਲੈ ਕੇ ਜਾਵੇਂਗੀ ਕਿੱਥੇ?
ਨਹੀਂ ਕੀ ਮਿਲਦਾ ਏ, ਕੀ ਮਿਲਦਾ? ਤੇਰੇ ਬਾਪ ਤੋਂ ਛਿੱਤਰ ਖਾ ਕੇ ਮੈਂ ਮਲੰਨੀ ਆ ਜੇ ਸੂਟ ਜੁੱਤੀ ਕੁਛ ਲੈਣਾ ਹੁੰਦਾ ਏ।
ਹੋਰ ਕੌਣ ਦਊਗਾ ਫਿਰ? ਬਾਪੇ ਦਊਗਾ ਲਿਆ ਕੇ ਤੈਨੂੰ। ਤੂੰ ਉਹਨਾਂ ਨੂੰ ਥੋੜੀ ਕਹੇਂਗੀ, ਅਗਲੇ ਕੁਛ ਮਰਜ਼ੀ ਕਰਨ ਭਈ ਅਗਲੇ ਆਪਦੇ ਪੈਸਿਆਂ ਦਾ
ਨਾ ਮੈਂ ਉਹਨੂੰ, ਮੇਰੀ ਗੱਲ ਸੁਣ, ਮੈਂ ਆਪਣੇ ਪੁੱਤ ਨੂੰ ਕਾਹਦੇ ਵਾਸਤੇ ਪੜਾਇਆ ਲਿਖਾਇਆ ਹੈ? ਮੇਰਾ ਪੁੱਤ ਨੌਕਰੀ ਲੱਗ ਗਿਆ, ਮੈਨੂੰ ਆਏ ਆ ਵੀ ਅੱਜ ਚਾਈ ਚਾਈ ਮੇਰੇ ਹੱਥ ਤੇ ਤਨਖਾਹ ਧਰੇ। ਨਾ ਜੀ, ਪਤਾ ਹੀ ਨਹੀਂ ਲੱਗਦੇ ਖਾਤਿਆਂ 'ਚ ਅਖੇ ਜਮਾ ਏ। ਮੈਨੂੰ ਕੀ ਪਤਾ ਵੀ ਖਾਤਿਆਂ 'ਚ ਜਮਾ ਕਿ ਪਿੱਛੇ ਆਪਣੇ ਪੇਕਿਆਂ ਨੂੰ ਦੇ ਆਉਂਦੀ ਆ।
ਕਿਸੇ ਮਰਜ਼ੀ ਨੂੰ ਦੇਵੇ ਬਈ। ਬਾ- ਉਹਦਾ ਬਾਈ ਦਾ ਵਿਆਹ ਹੋ ਗਿਆ, ਵਿਆਹ ਹੋ ਗਿਆ ਉਹਦਾ ਹੁਣ।
ਆ ਦੇਖ ਦੇਖ, ਹਾਏ ਹਾਏ,
ਨਾ ਉਹ ਕਰ ਮੰਮੀ, ਲਾਲਚ ਨਾ ਕਰ ਤੂੰ, ਅਗਲਾ ਆਪਦੇ ਘਰ ਚਲਾਉਂਦਾ ਬਈ, ਅਗਲੇ ਦੀ ਘਰ ਵਾਲੀ ਆ, ਉਹਦੇ ਵੀ ਸ਼ੌਂਕ ਪੂਰੇ ਕਰਨੇ ਨੇ ਉਹਨੇ।
ਦੇਖ ਕੁੜੀ ਕਿਵੇਂ ਉਹਦੀ ਮੇਰ ਕਰਦੀ ਆ।
ਨਾ ਮੇਰੀ ਗੱਲ ਸੁਣ, ਹੁਣ ਉਹਦਾ ਹੱਕ ਕਿਉਂ ਆਪਣੇ ਪੇਕੇ ਦੇਣ ਤਾਂ? ਹੁਣ ਤਾਂ ਵਿਆਹ ਹੀ ਗਈ ਉਹ, ਮੇਰੇ ਹੱਥ ਤੇ ਧਰੇ ਵੀ ਮੈਨੂੰ ਕਿੰਨੀ ਤਨਖਾਹ ਆਉਂਦੀ ਆ। ਮੈਨੂੰ ਤਾਂ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਮੇਰੇ ਪੁੱਤ ਦੀ ਤਨਖਾਹ ਕਿੰਨੀ ਆ, ਬਹੂ ਦੀ ਕਿੰਨੀ ਆ।
ਚੱਲ ਤੂੰ ਲੈਣਾ ਕੀ ਹੈ ਫਿਰ ਪੈਸਿਆਂ ਤੋਂ? ਘਰ ਤਾਂ ਚਲਾਈ ਜਾਂਦੇ ਨੇ ਉਹ।
ਕਿ ਕਿ ਲੈਣਾ ਕੀ ਆ, ਮੈਂ ਕੋਈ ਨੌਕਰਾਣੀ ਆ ਘਰ ਦੀ?
ਕਬੀਲ ਕਬੀਲ ਕਬੀਲਦਾਰੀ ਸਾਰੀ ਉਹਨਾਂ ਦੇ ਸਿਰੋਂ ਚੱਲਦੀ ਆ ਮਾਂ। ਨਾ ਤੂੰ ਐ ਕਰਿਆ ਕਰ, ਸਾਰਾ ਦਿਨ ਲੜਾਈ ਨਾਲ ਘਰ ਨਹੀਂ ਬਸਦੇ ਹੁੰਦੇ।
ਚੱਲ ਠੀਕ ਆ, ਮੈਂ ਲੜਾਕੀ ਆ ਨਾ, ਜਾ ਆਪਣੀ ਰੋਟੀ ਬਣਾ ਲਾ ਫਿਰ ਲੈ ਜਾ।
ਮੈਂ ਤਾਂ ਸਕੂਲੇ ਨਹੀਂ ਜਾਂਦੀ ਹੈਗੀ, ਠੀਕ ਹੈ ਨਾ? ਮੈਥੋਂ ਪੈਸੇ ਮੰਗਣ ਦੀ ਲੋੜ ਨਹੀਂ ਹੈਗੀ। ਜਦੋਂ ਕਹਿੰਦੀ ਹੁੰਨੀ ਆ ਜੱਸੀ ਮੈਨੂੰ ਇੰਨੇ ਪੈਸੇ ਦੇ ਦੇ, ਫਿਰ ਮੈਂ ਵੀ ਨਹੀਂ ਦਿੰਦੀ ਹੈਗੀ ਪੈਸੇ, ਮੈਂ ਵੀ ਆਪਦੇ ਬੈਂਕ 'ਚ ਕਰਵਾਉਂਗੀ।
ਨਾ ਨਾ ਦਈ, ਕੋਈ ਗੱਲ ਨਹੀਂ, ਤੂੰ ਦੇਖ ਲਈ, ਕਰਾ ਲਈ, ਜਮਾ ਕਰਾ ਲਈ ਤੂੰ ਵੀ। ਜਾਂ ਚੱਲ ਜਾਓ, ਮਰ ਗਈ ਤੁਹਾਡੀ ਮਾਂ।
ਮਰ ਗਈ ਤੁਹਾਡੀ ਮਾਂ? ਹਾਂ, ਮੈਨੂੰ ਮਾਰ ਦੇ ਬਈ, ਮੈਂ ਵਿਚਾਲੇ ਫਸੀ ਹੋਈ ਆ।
ਮੇਰੇ ਤੇ ਰੋਹ ਮਾਰਦੀ ਆ, ਰੋਬ ਉਹਦੇ ਤੇ ਮਾਰਦੀ, ਨਿਕਲ ਕੇ ਬੋਲਦੀ ਜਦੋਂ ਕਿ ਬੋਲਦੇ ਸੀਗੇ, ਕਹਿੰਦੀ ਉਹਨੂੰ ਵੀ ਭਾਈ ਜੇ ਜਾਣਾ ਰੋਟੀ ਬਣਾ ਕੇ ਜਾ ਮੇਰੀ।
ਮੈਂ ਮੈਂ ਕਿਉਂ ਰੋਹ ਮਾਰੂੰਗੀ ਉਹਨਾਂ ਤੇ? ਕਿਉਂ ਕਹਾਂ ਬਈ ਮੇਰਾ ਰੋਹਬ ਅਗਲੀ ਕਿਉਂ ਝੱਲਣ ਲੱਗੀ? ਭਰਜਾਈ ਹੈ ਮੇਰੀ, ਜਦੋਂ ਤੂੰ ਨਹੀਂ ਮੇਰਾ ਰੋਹਬ ਝੱਲਦੀ, ਭਰਜਾਈ ਕਿਉਂ ਝੱਲੂਗੀ?
ਮੇਰੇ ਤਾਂ ਆਪ ਨਹੀਂ, ਮੇਰੇ ਤਾਂ ਅੱਗ ਲੱਗਦੇ ਗੋਡੇ ਦੁਖਦੇ ਨੇ, ਮੇਰੇ ਤੇ ਨਹੀਂ ਬੈਠ ਕੇ ਰੋਟੀਆਂ ਪੱਕਦੀਆਂ। ਆਟਾ ਖੜੀ ਖੜੀ ਗੁੰਨ ਕੇ ਦੇ ਦਿੰਨੀ, ਆਪਣੀ ਰੋਟੀ ਬਣਾ ਲਾ ਚੱਲ।
ਨਾ ਬਸ ਲੋੜ ਨਹੀਂ ਹੈਗੀ, ਮੈਂ ਆਟਾ ਵੀ ਆਪ ਗੁੰਨੂ ਨੂੰ ਸਿਆਣ ਥੋੜੀ ਕਰਵਾਉਣਾ ਮਾਂ, ਜਦੋਂ ਇੰਨਾ ਕੁਛ ਕਰੀ ਜਾਂਦੀ ਆ ਤੂੰ।
ਹੁਣ ਉਹ ਇੰਨੇ ਕੱਪੜੇ ਪਏ ਨੇ, ਉਹ ਵੀ ਤਾਂ ਮੈਨੂੰ ਧੋਣੇ ਪੈਣੇ ਨੇ। ਪਾਉਣ ਨੂੰ ਇੱਕ ਸੂਟ ਨਹੀਂ ਮੇਰੇ ਲਵੇ, ਆ ਤਿੰਨੇ ਸੂਟ ਮੇਰੇ ਧੋਣੇ ਵਾਲੇ ਪਏ ਨੇ।
ਮਸ਼ੀਨ 'ਚ ਪਾਉਣੇ ਹੋਣਗੇ ਕੱਪੜੇ, ਹੱਥੀਂ ਤਾਂ ਨਹੀਂ ਧੋਣੇ ਹੈਗੇ, ਮਸ਼ੀਨ 'ਚ ਵੀ ਨਹੀਂ ਧੋ ਸਕਦੀ ਹੈਗੀ।
ਇੱਕ ਝੱਲਣੇ ਨੇ, ਟਾਈਮ ਤਾਂ ਲੱਗਦਾ ਕੰਮ ਤਾਂ। ਦੇਖ ਮੇਰੇ ਕੰਮ ਨੂੰ ਤਾਂ ਕੰਮ ਸਮਝਦੀ ਹੋ ਨੀ ਕੁੜੀਏ ਤੂੰ।
ਇੰਨਾ ਕੁ ਤਾਂ ਮਾਂ ਫਿਰ ਕਰਨਾ ਪਊਗਾ। ਦੇਖੋ ਤਾਂ ਡਿਊਟੀ ਜਾਂਦੇ ਨੇ, ਜਾਂ ਫਿਰ ਗੱਲ ਕਰ ਲੈ ਵੀ ਹਟ ਜਾਓ ਬਈ, ਘਰੇ ਬਹਿ ਜਾਓ, ਮੈਥੋਂ ਤਾਂ ਕੰਮ ਬਣਦਾ ਨਹੀਂ, ਮੈਂ ਵੀ ਹਟ ਕੇ ਬੈਠ ਜੂੰਗੀ, ਠੀਕ ਹੈ ਨਾ?
ਮੈਂ ਤਾਂ ਮੈਂ ਤਾਂ ਇੱਕ ਵਾਰ ਨਹੀਂ, ਮੈਂ ਤਾਂ ਦਸ ਵਾਰ ਕਹਿ ਲਿਆ ਵੀ ਭਾਈ ਹਟ ਕੇ ਬਹਿ ਜਾ, ਆਪਣਾ ਘਰ ਦੇ ਕੰਮ ਸਾਂਭ ਲਾ। ਮੇਰੀ ਕਿਹੜਾ ਕੋਈ ਕੰਜਰ ਸੁਣਦਾ ਏ?
ਫਿਰ ਪੈਸੇ ਕਿੱਥੋਂ ਆਉਣਗੇ? ਫਿਰ ਕੀ ਕਰੇਂਗੀ? ਫਿਰ ਕਿਹਦੇ ਨਾਲ ਲੜੇਂਗੀ? ਹੁਣ ਤਾਂ ਬਹਾਨਾ ਪੈਸਿਆਂ ਦਾ ਹੈ।
ਨਹੀਂ ਪੈਸੇ ਆਏ ਹੋਏ ਮੇਰੇ ਹੱਥ ਕਿਹੜਾ ਆਉਂਦੇ ਨੇ, ਗੋਜੀਆਂ ਤੋਂ ਆਪੇ ਕਰਕੇ ਰੱਖਦੇ ਨੇ।
ਤੇਥੋਂ ਤੇਥੋਂ ਤਾਂ ਮਾਂ ਜਿੱਤਿਆ ਨਹੀਂ ਜਾਂਦਾ ਹੈਗਾ, ਤੇਥੋਂ ਨਹੀਂ ਜਿੱਤਿਆ ਜਾਂਦਾ ਕਿਸੇ ਕੰਜਰ ਤੋਂ।
ਦੇਖ ਕੁੜੀ ਕਿਵੇਂ ਬੋਲਦੀ ਆ। ਫੂਕਾਂ ਬਣਾ ਕੇ ਦਵਾਂ ਰੋਟੀ, ਬਣਾ ਕੇ ਤਾਂ ਦੇਣੀ ਓ ਪੈਣੀ ਆ।
ਲੈ ਬਹਿਗਾ ਆਪੇ ਜਵਾਕਾਂ ਦਾ ਹੈ, ਫਿਰ ਖਾਲੀ ਹੱਥ ਤੁਰੇ ਜਾਂਦੇ ਨੇ। ਸੁਣਦੀ ਨਹੀਂ ਕਿੱਧਰ ਵਾਗੀ?
ਕੀ ਹੋ ਗਿਆ?
ਸ਼ਮਾਂਗੇ ਤੇ ਇੱਧਰ ਹੈ ਪਸ਼ੂਆਂ ਵਾਲੇ ਚ। ਆਹਾ ਟੂਲ ਤੇ ਨਹੀਂ ਗਏ ਜਵਾਕ, ਖਾਲੀ ਹੱਥ ਤੁਰੇ ਜਾਂਦੇ ਦੀ।
ਨਹੀਂ ਗਏ ਹੈਗੇ।
ਫਿਰ ਇਹ ਭੁੱਲ ਗਏ ਇਹ?
ਕਾਹਨੂੰ ਭੁੱਲ ਗਏ, ਰੱਖ ਕੇ ਗਏ ਨੇ ਆਕੜ 'ਚ।
ਹਾਂ, ਆਕੜ ਕੀ ਹੋ ਗਿਆ
ਮੇਰੀ ਗੱਲ ਸੁਣ, ਜਦ ਮੈਂ ਉਹਨਾਂ ਨੂੰ ਕਹਿਤਾ ਭਾਈ ਕਿਤੇ ਨਹੀਂ ਜਾਣਾ, ਟੂਰ ਤੇ ਨਹੀਂ ਜਾਣਾ ਹੈਗਾ, ਤਿਆਰ ਹੋ ਕੇ ਮੁੰਡਾ ਫੇਰ ਉਹਨੂੰ ਕਹਿਣ ਲੱਗਾ ਪਾ ਲੈ ਕੱਪੜੇ ਚੱਲੀਏ, ਚੱਲ ਚੱਲੀਏ ਟੂਰ ਤੇ। ਮੇਰੇ ਤੋਂ ਤਾਂ ਫਿਰ ਬੋਲ ਹੋ ਗਿਆ। ਹੁਣ ਲੰਘ ਕੇ ਪਤਾ ਨੀ ਸਕੂਲ 'ਚ ਗਏ ਨੇ ਹਾਜ਼ਰੀ ਹੁਜ਼ਰੀ ਲਵਾਉਣ ਆਪਣੀ।
ਫਿਰ? ਤੂੰ ਤੇਥੋਂ ਕਾਹਤੋਂ ਨਹੀਂ ਕਦੇ ਹਟਿਆ ਗਿਆ ਬੋਲੇ ਬਿਨਾ? ਮੈਨੂੰ ਐਂ ਤਾਂ ਦੱਸ ਦੇ। ਬੋਲ ਹੋ ਗਿਆ, ਬੋਲ ਹੋ ਗਿਆ ਹਰੇਕ ਗੱਲ ਤੇ।
ਕਿਆ ਬੋਲ, ਮੈਂ ਤਾਂ ਬੋਲੂੰਗੀ ਆਈ, ਮੈਨੂੰ ਕਿਹੜਾ ਲਿਆ ਕੇ ਤਨਖਾਹ ਫੜਾਉਂਦੇ ਨੇ ਵੀ ਜਿਹੜੇ ਉਹਨੇ ਮੈਂ ਗੱਲਾਂ ਸੁਣੀ ਜਾਵਾਂ ਔਰ ਘਰ ਦੇ ਗੋਲੇ ਧੰਦੇ ਕਰੀ ਜਾਵਾਂ, ਮੇਰੇ ਤੇ ਨਹੀਂ ਹੁੰਦੇ ਹੈਗੇ।
ਹਾਂ, ਕਾਹਤੋਂ ਬੋਲੇਗੀ? ਤਨਖਾਹ ਪਾਣੀ ਚ ਘੋਲ ਕੇ ਪੀਣੀ ਆ ਤੈਂ? ਮਰੀ ਜਾਂਦੇ ਭਕਾਈ, ਜਦੋਂ ਸਾਰੇ ਘਰ ਦੀ ਕਬੀਲਦਾਰੀ ਚੱਕੀ ਖੜੇ ਨੇ, ਤੈਂ ਤਨਖਾਹ ਤੋਂ ਕੀ ਲੈਣਾ?
ਨਾ ਕੀ ਕਬੀਲਦਾਰੀ ਚੱਕੀ ਹੋਈ ਆ?
ਹਾਂ, ਤੈਨੂੰ ਸੋਚ ਹੈ ਕਾਸੇ ਦੀ।
ਆ ਕਰਕੇ ਲਿਆ ਦਿੰਦੇ ਨੇ, ਨੂਣ ਮਿਰਚ ਲਿਆਉਂਦੇ ਨੇ, ਆਟਾ ਕੋਟਾ ਲਿਆਉਂਦੇ ਨੇ, ਹੋਰ ਕੀ ਕਰ ਲੈਂਦੇ ਨੇ ਉਹ?
ਫਿਰ ਆਹੀ ਕੁਛ ਹੁੰਦਾ, ਰੋਟੀ ਟੁੱਕ ਹੁੰਦਾ, ਸਾਰਾ ਸੌਦਾ ਪਤਾ ਚਲਾਈ ਜਾਂਦੇ ਨੇ, ਕੱਪੜਾ ਲੀੜਾ।
ਬਾਕੀ ਬਾਕੀ ਨਾ ਮੈਂ ਇਹ ਇਹ ਤਾਂ ਮੈਨੂੰ ਪਤਾ ਹੀ ਇਹ ਤਾਂ ਮੈਨੂੰ ਪਤਾ ਹੀ ਆ ਵੀ ਮੇਰਾ ਪੁੱਤ ਆਪਣੀ ਤਨਖਾਹ ਚੋਂ ਲਿਆਉਂਦਾ ਹੋਣਾ, ਘਰ ਦਾ ਖਰਚਾ ਹੈ।
ਹੈ
ਪਹਿਲਾਂ ਉਹ ਬਹੂ ਦੇ ਦੱਸ, ਉਹ ਕਦੇ ਦਿਖਾਉਂਦੀ ਵੀ ਨਹੀਂ, ਦੱਸਦੀ ਵੀ ਨਹੀਂ ਵੀ ਕਿੰਨੇ ਪੈਸੇ ਜਮ੍ਹਾਂ ਹੋਏ ਹੋਏ ਨੇ।
ਫਿਰ ਹੁਣ ਉਹਦੇ ਵਾਲੇ
ਮੈਨੂੰ ਲੱਗਦਾ ਪੱਕਾ ਪੇਕਿਆਂ ਨੂੰ ਦਿੰਦੀ ਹੋਣੀ ਆ ਉਹ।
ਪੇਕਿਆਂ ਨੂੰ ਦਿੰਦੀ ਹੋਣੀ। ਉਹ ਕਿਉਂ ਮਾਰਦੀਆਂ ਭਕਾਈ, ਕਿਉਂ ਮਾਰਦੀਆਂ ਭਕਾਈ? ਗਾਹਾਂ ਕੁੜੀ ਨਹੀਂ ਤੋਰਨੀ, ਸਾਰਾ ਜੋੜੀ ਜਾਂਦੇ ਨੇ, ਮੇਰੇ ਨਾਲ ਗੱਲਬਾਤ ਕਰਦੇ ਨੇ ਉਹ। ਹਾਂ,
ਪਤਾ ਹੀ ਆ ਮੈਨੂੰ ਵੀ ਕਿੰਨੇ ਕੁ ਜੋੜਦੇ ਨੇ ਉਹ।
ਲੈ ਐਂ ਕਰ ਫਿਰ ਉਹ ਤਾਂ ਮੇਰੀ ਗੱਲ
ਬਸ ਮੈਂ ਮੇਰੇ ਨਾਲ ਮੇਰੇ ਨਾਲ ਕਲੇਸ਼ ਨਾ ਕਰ, ਨਾ ਮੇਰੇ ਨਾਲ ਲੜ, ਠੀਕ ਆ? ਤੈਂ ਮੈਨੂੰ ਹਾਕ ਮਾਰੀ ਆ, ਮੈਂ ਤੈਨੂੰ ਦੱਸਤਾ ਵੀ ਭਾਈ ਉਹ ਟੂਰ ਤੇ ਗਏ ਨਹੀਂ ਹੈਗੇ, ਬਸ ਨਿਬੇੜਤੀ ਮੈਂ ਗੱਲ। ਜਾ ਰੋਟੀ ਬਣੀ ਪਈ ਆ, ਚੱਕ ਕੇ ਖਾ ਲਾ।
ਐਂ ਕਿਵੇਂ ਨਿਬੇੜਤੀ ਤੂੰ? ਉਹੀ ਗੱਲ ਹੈ, ਜੇ ਭਈ ਹਟਾ ਕੇ ਘਰੇ ਬਿਠਾਇਆ ਤੇ ਉਹਨਾਂ ਨੇ ਫੇਰ ਵੀ ਸਾਡੇ ਆਖੇ ਨਹੀਂ ਲੱਗਦੇ। ਪਹਿਲੇ ਤਾਂ ਦੋਏ ਜਵਾਕ ਚੋਂ ਇੱਕ ਨੂੰ ਹਾਂ ਕਰਾਈ, ਹੁਣ ਤਾਂ ਇੱਕ ਨੂੰ ਵੀ ਨਹੀਂ ਜਾਣ ਦਿੱਤਾ।
ਰੋਕਿਆ ਨਹੀਂ ਹੈਗਾ ਉਹਨੂੰ, ਕਿਹਾ ਤੀ ਵੀ ਵਗ ਜਾ, ਕਹਿੰਦਾ ਮੈਂ ਤਾਂ ਆਪਣੀ ਬਹੂ ਬਿਨਾਂ ਜਾਂਦਾ ਨਹੀਂ ਹੈਗਾ।
ਅੱਕ ਗਏ ਅੱਕ ਕੇ ਬਾਗਿਆ ਜਵਾਕ, ਫਿਰ ਹੋਰ ਕੀ ਕਰੇ?
ਹਾਂ
ਜਦੋਂ ਕਲੇਸ਼ ਕਰਦੀਆਂ ਅੱਕ ਕੇ ਬਾਗਿਆ, ਫਿਰ ਜਵਾਕ ਹੋਰ ਕੀ ਕਹੇ? ਚੱਤੋ ਪੈਰ ਤਾਂ ਲੜਦੀ ਰਹਿੰਦੀ ਆ ਹਰ ਵਕਤ, ਹੋਰ ਤਾਂ ਕੋਈ ਕੰਮ ਹੈ ਨਹੀਂ ਤੇਰੇ ਕੋਲੇ।
ਆਹੋ, ਮੈਂ ਹੀ ਲੜਾਕੀ ਲੱਗਦੀ ਆ। ਜੇ ਚੰਗੀ ਗੱਲ ਕਹਿ ਦੇ ਤੁਹਾਨੂੰ ਤਾਂ ਚੰਗੀ ਲੱਗਦੀ ਓ ਨਹੀਂ ਹੈਗੀ ਨਾ। ਉੱਥੇ ਦੱਸ ਕੀ ਕਰਨ ਜਾਣਾ, ਖਬਰਾਂ ਕਿੱਥੇ ਘੁੰਮਣ ਜਾਣਾ ਹੋਣਾ, ਹਲ ਹਲ ਘੁੰਮ ਕੇ ਫੇਰ ਮੁੜੇ ਆਉਣਗੇ ਉਰੇ।
ਹਲ ਹਲ ਕਹਿੰਦੀ ਤੈਨੂੰ ਕੀ ਪਤਾ, ਅਨਪੜ੍ਹ ਨੂੰ ਜਵਾਕਾਂ ਨੂੰ ਟੂਲ ਤੇ ਲਿਜਾਣਾ ਪੈਂਦਾ ਵੀ ਦਿਮਾਗ ਸਿੱਟ ਰਹੂਗਾ, ਪੇਪਰਾਂ ਪੂਪਰ ਕਰਕੇ ਹਟੇ ਹੋਣੇ ਜਾਂ ਆਉਂਦੇ ਹੋਣੇ ਵੀ ਉਹ ਜਿਹਾ ਹੋ ਜਾਂਦਾ ਦਿਮਾਗ ਜਵਾਕਾਂ ਦਾ।
ਫਿਰ ਤੂੰ ਵੀ ਨਾਲੇ ਵਗ ਜਾਂਦਾ, ਚਲੇ ਜਾਂਦਾ। ਮੇਰੀ ਗੱਲ ਸੁਣ ਲਓ ਤੁਸੀਂ, ਜੀਓ ਜੀ ਨੇ ਮੈਨੂੰ ਤਪਾਇਆ ਪਿਆ। ਪਹਿਲਾਂ ਬਹੂ ਔਰ ਮੁੰਡਾ ਮੇਰੇ ਨਾਲ ਹੀ ਕੁਛ ਕਰਕੇ ਗਏ ਨੇ, ਫਿਰ ਕੁੜੀ ਇੰਨਾ ਬੋਲੀ, ਹੁਣ ਰਹਿੰਦਾ ਖੁੰਦਾ ਤੂੰ ਲੱਗ ਗਿਆ ਸਿਰ ਖਾਣ ਆ ਕੇ ਮੇਰਾ।
ਤੂੰ ਤਾਂ ਨਹੀਂ ਤਪਾਇਆ ਕਿਸੇ ਨੂੰ, ਅਸੀਂ ਇਹ ਤਪਾਇਆ ਤੈਨੂੰ।
ਆਹੋ ਕਰਕੇ ਦੰਨੀ ਆ ਨਾ ਤੁਹਾਨੂੰ ਘਰ ਦੇ ਕੰਮ, ਮੈਂ ਸਾਰਾ ਦਿਨ ਮੈਂ ਹੀ ਸਾਂਭਦੀ ਆ ਘਰ, ਉਹ ਵੀ ਲੰਘ ਜਾਂਦੀ ਆ ਬੈਗ ਪਾ ਕੇ, ਆ ਕੁੜੀ ਵੀ ਲੰਘ ਜਾਂਦੀ ਆ।
ਹਾਂ, ਕੰਮ ਭੁੱਖਣ ਭੁੱਖਣ ਭਾਣੇ ਵਿਚਾਰੇ ਜਾਂਦੇ ਨੇ। ਹੈ ਉਹ ਵਿਚਾਰੀ ਕਹਿੰਦੀ ਬਾਪੂ ਮੈਂ ਤਾਂ ਮਿੱਡੇ ਮੀਲ ਖਾ ਕੇ ਟਾਈਮ ਪਾਸ ਕਰਦੀ ਆ, ਜਵਾਕਾਂ ਵਾਸਤੇ ਖਾਣਾ ਪੈਂਦਾ ਹੈ, ਖਾਣਾ ਉਹਨੂੰ ਪੈਂਦਾ ਵਿਚਾਰੀ ਨੂੰ, ਹੋਰ ਕੀ ਕਰੇ ਦੱਸ ਤੇਰੀ ਕਰਤੂਤ ਕਰਕੇ।
ਉਹ ਮੈਂ ਮਰ ਜਾ, ਕਿੱਡੇ ਕਿੱਡੇ ਝੂਠ ਬੋਲਦੀ ਆ ਨਾ। ਰੋਟੀ ਤਾਂ ਉਹ ਘਰੋਂ ਲੈ ਕੇ ਜਾਂਦੀ ਆ, ਦੇਖ ਰੋਟੀ ਸਬਜ਼ੀ ਸਵੇਰੇ ਆਪਣੀ ਤਾਜ਼ੀ ਬਣਦੀ ਆ, ਰੋਜ਼ ਟਿਫਨ 'ਚ ਲੈ ਕੇ ਜਾਂਦੀ ਆ ਉਹ, ਤੇਰੇ ਕੋਲ ਝੂਠ ਬੋਲਦੀ ਆ।
ਉਹ ਝੂਠ ਨਹੀਂ, ਕਈ ਵਾਰੀ ਐਮਰਜੈਂਸੀ ਜਾਣਾ ਪੈ ਜਾਂਦਾ ਸਦੇਹਾ ਟਾਈਮ ਨਾਲ, ਉਦੋਂ ਤੇਰਾ ਹੱਕ ਨਹੀਂ ਬਣਦਾ ਵੀ ਕਰਕੇ ਦੇ ਦਾਂ ਚੱਲ। ਹੈ ਜਵਾਕਾਂ ਨੂੰ ਨਹਾਉਂਦੇ ਧੋਂਦੇ ਤਿਆਰ ਵਿਆਰ ਹੁੰਦੇ ਟਾਈਮ ਲੱਗ ਜਾਂਦਾ ਹੈ, ਉਹਦੇ ਉੱਥੇ ਖਾਣੀ ਪੈਂਦੀ ਐ। ਝੂਠ ਕਿਉਂ ਬੋਲਦੀ ਐ?
ਨਾ ਸਾਰੀ ਉਮਰ ਹੋ ਗਈ ਘਰ ਦੀਆਂ ਰੋਟੀਆਂ ਪਕਾਉਂਦੀਆਂ ਨੂੰ, ਹੁਣ ਮੈਂ ਹੀ ਪਕਾਈ ਜਾਊਂ? ਹੁਣ ਨੋਹ ਆ ਗਈ, ਲੋਕਾਂ ਦੇ ਜਾ ਕੇ ਦੇਖ ਲੈ ਜਿੰਦੇ ਨੋਹਾਂ ਆ ਗਈਆਂ, ਜਨਾਨੀਆਂ ਡੱਕਾ ਨਹੀਂ ਤੋੜਦੀਆਂ। ਮੈਂ ਤਾਂ ਫੇਰ ਸਵੇਰੇ ਸਾਰਾ ਦਿਨ ਤੁਹਾਡੇ ਭਾਂਡੇ ਠੀਕਰ ਮਾਂਜਦੀ ਰਹਿੰਦੀ ਆ।
ਉਹਦੇ ਕਿਵੇਂ ਚੌੜੀ ਹੋ ਕੇ ਕਹਿੰਦੀ ਤੀ ਨਾਲੇ ਵਿਚੋਲੇ ਨੂੰ, ਨਾਲੇ ਜਿੱਦੇ ਉੱਥੇ ਗਏ ਭਾਈ ਇਕੱਠੇ ਹੋਏ ਆ ਉਹਦੇ, ਮੈਨੂੰ ਤਾਂ ਡੱਕਾ ਨਹੀਂ ਚਾਹੀਦਾ ਨਾ ਮੈਨੂੰ ਕੰਮ ਚਾਹੀਦਾ, ਮੈਂ ਤਾਂ ਮੈਂ ਤਾਂ ਭੈਣ ਜੀ ਆਪੇ ਕਰੂੰਗੀ ਬਸ, ਮੈਨੂੰ ਤਾਂ ਇੱਕ ਆਇਆ ਵੀ ਨੌਕਰੀ ਵਾਲੀ ਮਿਲ ਗਈ, ਸਭ ਕੁਝ ਮਿਲ ਗਿਆ, ਹੁਣ ਸਾਰਾ ਕੁਝ ਭਾਲਦੀ ਐ। ਹੈ ਕਿਹੜੀਆਂ?
ਫਿਰ ਉਦਣ ਇਹ ਗੱਲਾਂ ਨਹੀਂ ਤੀ ਹੋਈਆਂ, ਮੈਨੂੰ ਕੀ ਪਤਾ ਸੀਗਾ ਵੀ ਮੇਰੇ ਤੋਂ ਲੁਕੋ ਲੁਕੋ ਕੇ ਤਨਖਾਹਾਂ ਰੱਖੂਗੀ।
ਲੈ ਕਦੇ ਲੁਕੋ ਲੁਕੋ ਕੇ।
ਦੇਖ, ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਇੱਕ ਸੌ ਦੀ ਇੱਕ ਸੁਣਾਤੀ ਵੀ ਉਹਨੂੰ ਕਹਿ ਦੇ ਤਨਖਾਹ ਮੇਰੇ ਹੱਥ ਤੇ ਧਰ ਦਿਆ ਕਰੇ, ਉਹ ਤੋਂ ਕੋਈ ਕੰਮ ਨਹੀਂ ਕਰਾਉਂਦੀ, ਸਾਰੇ ਕੰਮ ਵੀ ਮੈਂ ਕਰਿਆ ਕਰੂੰਗੀ, ਉਹਨੂੰ ਕੋਈ ਰੋਕ ਟੋਕ ਵੀ ਨਹੀਂ ਕਰੂੰ, ਕਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਆਉਣ।
ਨਾ ਉਹਦਾ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਜਦ ਮੈਂ ਕਮਾਉਂਦਾ ਧਮਾਉਂਦਾ ਹੁਣ ਸਾਰੀ ਉਮਰ ਹੋ ਗਈ, ਤੇਰੇ ਹੱਥ ਤੇ ਧਰਦਾ ਦੀ, ਤੈਂ ਕੀ ਬਣਾਤਾ ਹੈ?
ਹਿਸਾਬ ਕਿਤਾਬ ਮੈਨੂੰ ਦੇ ਦਿਆ ਕਰਨ।
ਤੂੰ ਢੋਈ ਗਈ ਹੈ
ਕਿੰਨੇ ਕ ਕਮਾਉਂਦਾ ਤੀ, ਦੁੱਗਣਾ ਤੁਹਾਡੇ ਉੱਥੇ ਆੜਤੀਏ ਦਾ ਵਿਆਜ ਹੋਇਆ ਪਿਆ ਹੁੰਦਾ ਤੀ।
ਤੇਰੇ ਕਰਕੇ ਹੁੰਦਾ ਦੀ ਸਾਰੇ ਦਾ ਪੇਕਿਆਂ ਨੂੰ ਖਵਾਈ। ਹੁਣ ਇਹੀ ਤੈਨੂੰ ਆਦਤ ਹੈ ਵੀ ਭਈ ਇੱਧਰ ਉਹਦਾ ਮਿਲੋਂ ਹਟ ਕੇ ਮੈਂ ਬਹੂ ਵਾਲੇ ਲੈ ਕੇ ਸਾਰੇ ਉੱਥੇ ਦੇ ਦਾਂ। ਹਾਂ।
ਆ ਦੇਖ ਕਿਵੇਂ ਕੰਜਰ ਬੋਲਦਾ ਏ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਨਾ? ਮੇਰੇ ਪੇਕਿਆਂ ਦੇ ਕੁਛ ਹੈ ਨਹੀਂਗਾ ਵੀ ਜਿਹੜਾ ਮੈਂ ਤੁਹਾਡੇ ਘਰੋਂ ਹੀ ਲਿਜਾ ਕੇ ਦਊਂ? ਰੱਜੇ ਪੁੱਜੇ ਨੇ ਮੇਰੇ ਪੇਕੇ।
ਚੰਗਾ, ਤੂੰ ਪਕਾਈ ਨਾ ਮਾਰ, ਲੰਬਰ ਲਾ ਬਾਵੇ ਦਾ ਇਹ ਚ ਕਹੂੰਗਾ ਕਹਦੂੰ ਆਪ ਹੀ ਲੈ ਕੇ ਜਾ ਪਏਗਾ।
ਮੈਂ ਮੈਂ ਤੈਂ ਕੀ ਕਰਨ ਨੂੰ ਲਾਉਣਾ?
ਬੈਗ ਲੈ ਕੇ ਜਾ ਕਹਦੂੰ ਆਪਦਾ ਜਾਓ ਆਪਦੇ ਕੰਮ ਧੰਦੇ।
ਕੋਈ ਲੋੜ ਨਹੀਂ, ਨਿਬੜ ਗਿਆ।
ਹਾਂ,
ਸਕੂਲ ਚ ਲੰਘੇ ਹੋਣਗੇ ਉਹ ਮਾਸਟਰ ਜੇ ਜਿਨ੍ਹਾਂ ਨੇ ਜਾਣਾ ਤੀਗਾ, ਆ ਜਾਂਦੇ ਨੇ ਹੱਥੀ ਰੱਖ ਦੇ ਬੈਗ, ਉਹਨੂੰ ਛੱਡ ਕੇ ਆਊਗਾ।
ਹਜੇ ਕਿੱਥੋਂ ਰਾਂਗੇ? ਜਾਂ ਮੈਂ ਫੜਾ ਕੇ ਉਹਨੇ ਜਾਂ ਰੋਟੀ ਦੀ ਰੋਟੀ ਦੀ ਟੁੱਕ ਲਿਆ ਪਾ ਕੇ ਮੈਂ ਜਾਵਾਂ ਭੱਜ ਕੇ ਫਿਰ ਫੜਾਇਆ ਉਹਨੂੰ।
ਜਾਂ ਮੈਂ ਮੇਤੇ ਨਹੀਂ ਫੂਕ ਹੁੰਦੀ ਹੈਗੀ, ਮੇਤੇ ਨਹੀਂ ਦੇ ਹੁੰਦੀਆਂ ਮੰਨੀਆਂ। ਬੋਲਦਾ ਤੇ ਤੂੰ ਮੈਨੂੰ ਆਏ ਆ, ਦੇ ਦੇਵਾਂ ਉੱਪਰ ਦੀ ਤੈਨੂੰ ਰੋਟੀਆਂ। ਲੈ ਫੜਾ,
ਤੂੰ ਫੜਾਉਣੀਆਂ ਕਨਾ
ਤੂੰ ਬੈਗ ਦੇ ਦੇ ਅੰਦਰ ਰੱਖ ਦੇਵਾਂ, ਕਿਉਂ ਜਲੂਸ ਕੱਢਣ ਲੱਗਿਆ?
ਫੜਾਉਂਦੀ ਏ ਨਹੀਂ ਰੋਟੀ, ਜਲੂਸ ਕੱਢਣ ਲੱਗਿਆ ਕਰਦੀ ਦੇਖ ਕੀ ਐ, ਲੋਟੇ ਨਹੀਂ ਆਉਂਦੀ।
ਤੋਰੂਗਾ ਇਹ ਉਹਨਾਂ ਨੂੰ।
ਸੁਣ ਕੀ ਕਰੀਏ ਮਨਾ ਹੈ, ਜਵਾਕ ਲੰਬਰ ਨਹੀਂ ਇੱਕ ਤਾਂ ਕੱਢਣਾ ਆਉਂਦਾ ਇਹ ਚੋਂ।
ਚਾਚੀ, ਨਹੀਂ ਚਾਚੀ, ਲੈ ਪਈ ਆ ਮੌਜ ਨਾਲ
ਆ ਜਾ।
ਆ ਗਈ। ਚਾਚੀ, ਮੈਨੂੰ ਐਂ ਦੱਸ ਪਹਿਲਾਂ ਤਾਂ, ਤੇਰੇ ਨਾਲ ਮੈਂ ਤਾਂ ਇੱਕ ਗੱਲ ਕਰਨ ਆਈ ਆ ਨਾ, ਤੂੰ ਸਾਡੀ ਬੁੜੀ ਨੂੰ ਕੀ ਕਿਹਾ ਹੈਗਾ?
ਕੀ ਕਿਹਾ ਮੈਂ ਉਹਨੂੰ?
ਹੋਰ ਹੁਣ
ਮੈਂ ਤਾਂ ਕੁਛ ਨਹੀਂ ਕਿਹਾ ਹੈਗਾ। ਆਹ ਰਸਤੇ 'ਚ ਮਿਲੀ ਤੀ, ਮੈਂ ਤਾਂ ਬਿਮਾਰ ਸੀਗੀ ਭਈ, ਖਬਰਸਾਰ ਪੁੱਛਦੀ ਤੀ। ਬਾਕੀ ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਸਾਡੀ ਬਹੂ ਕੋਲ ਭਾਈ ਥੋੜਾ ਘੱਟ ਬੈਠਿਆ ਕਰੇ। ਤੂੰ ਵੀ ਗਲਤੀਆਂ ਕਰਦੀ ਆ ਸ਼ਿੰਦਰ, ਮੇਰੀ ਗੱਲ ਸੁਣ ਲੈ। ਹੈਂ, ਜੇ ਤੂੰ ਮੇਰੇ ਘਰੇ ਆ ਜਾਂਦੀ ਆ, ਮੈਂ ਤੇਰਾ ਇੰਨਾ ਆਦਰ ਮਾਣ ਕਰਦੀ ਆ, ਹੈਂ, ਫਿਰ ਤੂੰ ਸਾਡੀ ਬਹੂ ਨੂੰ ਕਾਹਤੇ ਗੱਲਾਂ ਕਰਦੀ ਆ ਵੀ ਤੂੰ ਚੰਗੀ ਆ, ਆਏ ਆ? ਉਹ ਤਾਂ ਪਹਿਲਾਂ ਹੀ ਮੁੰਡੇ ਨੇ ਬਥੇਰੀ ਸਿਰ ਚੜਾਈ ਹੋਈ ਆ।
ਨਾ ਮੈਂ ਕੀ ਗੱਲਾਂ ਕਰੀਆਂ ਚਾਚੀ, ਮੈਨੂੰ ਐਂ ਦੱਸੀ। ਮੈਂ ਤਾਂ ਤੇਰਾ ਪਤਾ ਲੈਣ ਆਈ ਸੀਗੀ, ਚੰਗਾ ਤੇਰਾ ਪਤਾ ਲੈਤਾ, ਅਖੇ ਸਾਡੀ ਅਖੇ ਬਹੂ ਨੂੰ ਸਿਖਿਆ ਗਈ। ਮੈਂ ਕੀ ਸਿਖਿਆ ਗਿਆ ਤੁਹਾਡੀ ਬਹੂ ਨੂੰ, ਮੈਨੂੰ ਐਂ ਦੱਸੀ।
ਮੈਂ ਤੈਨੂੰ ਉਹੀ ਕਹਿਨੀ ਆ, ਜੇ ਮੈਨੂੰ ਪਤਾ ਲੱਗਿਆ ਤਾਂ ਹੀ ਭਾਈ ਮੈਂ ਤੇਰੀ ਸੱਸ ਨੂੰ ਲਾਂਭਾ ਦਿੱਤਾ। ਫਿਰ ਕੱਲ੍ਹ ਨੂੰ ਜੇ ਗੱਲਾਂ ਵੱਧ ਗਈਆਂ ਫੇਰ ਔਖਾ ਹੋ ਜਾਣਾ, ਫਿਰ ਉਹੀ ਲੜਾਈਆਂ ਪੈਣਗੀਆਂ। ਮੈਂ ਤਾਂ ਉਹਨੂੰ ਕਿਹਾ ਤੀ ਵੀ ਭਾਈ ਜਾ ਕੇ ਪਿਆਰ ਨਾਲ ਸਮਝਾਈ ਆਪਣੀ ਨੂੰਹ ਨੂੰ।
ਫਿਰ ਇਹ ਕੋਈ ਪਿਆਰ ਨਾਲ ਨਹੀਂ ਸਮਝਾਇਆ, ਤੈਨੂੰ ਪਤਾ ਤਾਂ ਹੈਗਾ ਸਾਡੀ ਬੁੜੀ ਦਾ ਕਿੰਨੀ ਲੜਾਕੀ ਹੈ। ਹੈਂ, ਮੈਨੂੰ ਉਹ ਕੁਝ ਬੋਲੀ ਜਿਹੜਾ ਕੁਝ ਨਾ ਬੋਲਣਾ ਹੋਵੇ ਅਗਲੀ ਨੇ।
ਚੱਲ ਭਾਈ ਉਹ ਤੁਹਾਡੇ ਘਰ ਦੀ ਗੱਲ ਆ, ਹੈਂ, ਮੈਨੂੰ ਨਹੀਂ ਪਤਾ ਵੀ ਤੁਹਾਡੀ ਸੱਸ ਨੂੰ ਉਹਦੀ ਬਣਦੀ ਆ ਕਿ ਨਹੀਂ ਬਣਦੀ। ਉਹਨੇ ਤਾਂ ਵਿਚਾਰੀ ਨੇ ਕਦੇ ਨਹੀਂ ਮੇਰੇ ਕੋਲ ਗੱਲ ਕਰੀ ਹੈਗੀ ਆ, ਤੂੰ ਤਾਂ ਜਦੇ ਫੱਟ ਕਹਿਤਾ ਵੀ ਹਾਂ ਮੇਰੀ ਸੱਸ ਲੜਾਕੀ ਆ।
ਆਹੋ
ਮੈਨੂੰ ਪਤਾ ਹੀ ਆ ਵੀ ਨੋਹਾਂ ਦਾ ਆਹੀ ਕੰਮ ਆ, ਸੱਸਾਂ ਜਿੰਨਾ ਮਰਜ਼ੀ ਕਰ ਲੈਣ ਪਰ ਨੋਹਾਂ ਨਹੀਂ ਕਿਸੇ ਦੀਆਂ ਬਣਦੀਆਂ ਹੈਗੀਆਂ।
ਆਹੋ, ਬਗਾਨੀਆਂ ਧੀਆਂ ਤਾਂ ਆਪੇ ਮਾੜੀਆਂ ਨੇ ਭਾਈ, ਸਾਰਾ ਦਿਨ ਗੋਲਾ ਧੰਦਾ ਕਰਦੀਆਂ ਨੇ, ਨਾਲੇ ਉਹੀ ਗੱਲਾਂ ਛਿੱਤਰ ਖਾਂਦੀਆਂ ਨੇਗੀਆਂ।
ਨਾ ਗੋਲਾ ਧੰਦਾ ਕਿੰਨਾ ਕਾ ਭਾਈ, ਘਰ ਦੇ ਰੋਟੀ ਪਾਣੀ ਹੋਈਆਂ।
ਹਾਂ
ਸਾਡੇ ਵੇਲੇ ਦੇਖ ਲੈ ਕਿੰਨੇ ਕੰਮ ਹੁੰਦੇ ਸੀ, ਕਣਕਾਂ ਵੀ ਆਪ ਵੱਢਦੀਆਂ ਸੀ, ਨਾਲੇ ਤਾਂ ਖੇਤ ਕੰਮ ਕਰਕੇ ਆਉਣਾ, ਕਣਕ ਵੱਢ ਕੇ ਆਉਣਾ, ਨਾਲੇ ਆ ਕੇ ਘਰੇ ਰੋਟੀ ਟੁੱਕ ਦਾ ਕਰਨਾ। ਹੁਣ ਕਿਹੜੇ ਕੰਮ ਨੇ? ਆ ਗੈਸ ਤੇ ਕੰਮ ਕਰਨਾ ਹੁੰਦਾ, ਦੋ ਰੋਟੀਆਂ ਬਣਾਉਣੀਆਂ ਹੁੰਦੀਆਂ ਨੇ। ਅੱਗੇ ਚੁੱਲ੍ਹੇ ਤੇ ਕੰਮ ਕਰਦੀਆਂ ਸੀ, ਚੁੱਲ੍ਹੇ ਤੇ ਰੋਟੀ ਪਾਣੀ ਬਣਦਾ ਸੀ।
ਨਹੀਂ ਚਾਚੀ, ਤੂੰ ਤਾਂ ਉਹੀ ਗੱਲਾਂ ਪੁੱਠੀਆਂ ਗੱਲਾਂ ਕਰਨ ਬਹਿ ਗਈ। ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਖੁਰਾਕਾਂ ਵੀ ਵਧੀਆ ਸੀ, ਹੁਣ ਕਿਹੜੀਆਂ ਖੁਰਾਕਾਂ ਨੇ? ਹੁਣ ਤਾਂ ਸਾਰੀਆਂ ਰੇਹਾਂ ਸਪਰੇਹਾਂ ਦੀਆਂ ਖੁਰਾਕਾਂ ਹੋਈਆਂ ਪਈਆਂ ਨੇ। ਕੰਮ ਕਰਦੇ ਆਂਗੇ, ਪਹਿਲਾਂ ਬੁੜੀਆਂ ਸਫਾਈਆਂ ਵੀ ਨਾ ਕਰਦੀਆਂ ਸੀ ਘਰੇ, ਹੁਣ ਤਾਂ ਤੜਕੇ ਤੋਂ ਲੱਗਦੇ ਆ ਕੁੱਚਾ ਕਾਚੀ ਕਰਨ, ਸਾਰਾ ਦਿਨ ਲੰਘ ਜਾਂਦਾ ਸਾਡਾ। ਪਰ ਸੋਨੂੰ ਕੀ ਪਤਾ ਪਰ ਇਹਨਾਂ ਕੰਮਾਂ ਦਾ, ਤੁਸੀਂ ਕਿਹੜਾ ਕਰੀਆਂ ਨੇ ਕਦੇ ਸਫਾਈਆਂ?
ਚੱਲ ਛੱਡ ਆ ਸਾਰੀਆਂ ਗੱਲਾਂ, ਹੁਣ ਤੂੰ ਕੋਈ ਕੰਮ ਆਈ ਆ? ਮੈਨੂੰ ਉਹਨੂੰ ਮਿਲਣ ਆਈ ਤੀ ਕਿ ਲਾਂਭਾ ਦੇਣੇ ਆਈ ਤੀ ਮੈਨੂੰ?
ਮੈਂ ਤਾਂ ਭਾਈ ਤੈਨੂੰ ਲਾਂਬਾ ਹੀ ਦੇਣ ਆਈ ਸੀ, ਮੈਂ ਤੇਰੀ ਨੂੰਹ ਤੋਂ ਕੀ ਕਰਾਉਣਾ, ਫੇਰ ਕਹੇਂਗੀ ਮੇਰੀ ਨੂੰਹ ਨੂੰ ਸਿਖਿਆ ਗਈ।
ਹੁਣ ਤੇਰੀ ਸੱਸ ਨੂੰ ਪਤਾ ਸੀਗਾ ਵੀ ਤੂੰ ਮੇਰੇ ਘਰੇ ਆਈ ਆ? ਤੂੰ ਆਪਣੀ ਸੱਸ ਨੂੰ ਨਾਲ ਲੈ ਕੇ ਆਉਂਦੀ, ਜੇ ਕੋਈ ਗੱਲਬਾਤ ਹੁੰਦੀ ਸਾਹਮਣੇ ਕਰਦੀ ਭਾਈ, ਉਹਦੇ ਵੀ ਮੇਰੀ ਭੈਣ ਦੇ ਵੀ ਮਨ 'ਚ ਫਰਕ ਆਊਗਾ ਵੀ ਪਤਾ ਨਹੀਂ ਬਹੂ ਹੁਣ ਕੀ ਕਰਨ ਗਈ ਆ ਉੱਥੇ।
ਫਿਰ ਆਈ ਜਾਵੇ ਫਰਕ ਭਾਈ, ਜਦੋਂ ਉਹੀ ਗੱਲ ਫਰਕ ਤਾਂ ਤੂੰ ਪਵਾਈ ਜਾਨੀ ਆ ਸਾਡਾ ਸੱਸ ਨੂੰਹਾਂ ਦਾ, ਤੈਨੂੰ ਕੀ ਲੋੜ ਤੀ ਪਹਿਲਾਂ ਮੈਨੂੰ ਐਂ ਦੱਸ ਲੜਾਈ ਕਰਾਉਣ ਦੀ?
ਨੀ ਕੀ ਫਰਕ ਪਵਾਇਆ? ਫਰਕ ਤਾਂ ਤੂੰ ਪਵਾਉਂਦੀ ਫਿਰਦੀ ਆ।
ਹਾਂ
ਤੈਨੂੰ ਕੀ ਲੋੜ ਆ ਮੇਰੀ ਨੂੰਹ ਦੇ ਕੋਲ ਬੈਠ ਕੇ? ਹਾਂ, ਤੂੰ ਮੇਰੇ ਗੇਟ ਮੂਹਰੇ 'ਚ ਹੀ ਲੰਘਦੀ ਆ, ਤੂੰ ਮੇਰੇ ਕੋਲ ਖੜ ਕੇ ਜਾਇਆ ਕਰ, ਤੂੰ ਮੈਨੂੰ ਮਿਲ ਕੇ ਜਾਇਆ ਕਰ।
ਫੇਰ ਕੀ ਹੋ ਗਿਆ?
ਫਿਰ ਉਹਦਾ ਪੈਰ ਬਾਹਰ ਨਿਕਲ ਜੂਗਾ ਭਾਈ।
ਨਾ ਮੈਨੂੰ ਐਂ ਦੱਸ।
ਹਾਂ, ਮੈਂ ਤਾਂ ਆਪਣੇ ਮੁੰਡੇ ਨੂੰ ਕਿਹਾ ਹੋਇਆ ਵੀ ਜਦ ਜਾਂਦੇ ਹੋ ਭਾਈ ਘਰੋਂ ਬਿਠਾ ਕੇ ਮੋਟਰਸਾਈਕਲ ਤੇ ਸਕੂਲ 'ਚ ਉਤਾਰਿਆ ਕਰ, ਸਕੂਲ ਤੋਂ ਘਰੇ ਆਇਆ ਕਰ। ਰਸਤੇ 'ਚ ਅਸੀਂ ਤਾਂ ਤੀਵੀਆਂ ਕੋ ਖੜਨ ਦੀ ਮੈਂ ਤਾਂ ਮਨਾ ਕਰਿਆ ਹੋਇਆ। ਉਹੀ ਆ ਫਿਰ ਤਾਂ ਹੀ ਘਰ ਖਰਾਬ ਹੁੰਦੇ ਨੇ।
ਆਹੋ ਨਾ ਫਿਰ ਪਹਿਲਾਂ ਮੈਨੂੰ ਐਂ ਦੱਸ, ਤੁਸੀਂ ਨੀ ਦਰਾਣੀ ਜਠਾਣੀ ਵਰਤਦੀਆਂ ਸੀ ਆਪਸ ਵਿੱਚ, ਹੁਣ ਸਾਨੂੰ ਵੀ ਵਰਤਣ ਦੇ ਦੋ ਗਾਹਾਂ ਨਵੀਂ ਪੀੜ੍ਹੀ ਨੂੰ ਵੀ ਹੈ।
ਜੇ ਅਸੀਂ ਵਰਤਦੀਆਂ ਤੇ ਅਸੀਂ ਆਹ ਕੁਛ ਨਹੀਂ, ਅਸੀਂ ਭੈਣਾਂ ਭੈਣਾਂ ਬਣ ਕੇ ਚੱਲਦੀਆਂ ਤੀਗੀਆਂ, ਅਸੀਂ ਆਹ ਕੁਛ ਨਹੀਂ ਤੀ ਕਰਦੀਆਂ ਤੁਹਾਡੇ ਵਾਂਗੂ।
ਨਾ ਮੇਰੀ ਤਾਂ ਆਹੋ
ਏਦਾਂ ਮੈਨੂੰ ਲੱਗਦਾ ਸਾਡੇ ਵਾਲੀ ਨੇ ਵੀ ਤੇਰੇ ਕੋਲ ਗੱਲਾਂ ਕਰੀਆਂ ਤੀ।
ਮੇਰੇ ਕੋਲ ਕੋਈ ਗੱਲਾਂ ਨਹੀਂ ਕਰੀਆਂ, ਮੈਂ ਕਿਉਂ ਅਗਲੀ ਦੀ ਗੁੱਤ ਨਹੀਂ ਪਟਾਵਾਂ ਬਿਨਾਂ ਗੱਲ ਤੋਂ ਹੈ?
ਮੈਨੂੰ ਮੈਨੂੰ ਪੱਕਾ ਪਤਾ ਵੀ ਕਰੀ ਤਾਂ ਹੋਣੀ ਆ, ਜਦੋਂ ਘਰੇ ਨਹੀਂ ਟਿਕਦੀ ਹੈਗੀ ਤੇਰੇ ਕੋਲ ਵੀ ਗੱਲ ਕਰੀ ਹੋਣੀ ਆ।
ਚਾਚੀ ਨਹੀਂ ਕਰੀਆਂ ਮੇਰੇ ਲਵੇ ਗੱਲਾਂ ਉਹਨੇ ਵਿਚਾਰੀ ਨੇ, ਮੈਂ ਐਵੇਂ ਕਿਉਂ ਕਹੀ ਜਾਵਾਂ ਉਹਨੂੰ ਬਿਨਾਂ ਗੱਲ ਤੋਂ। ਨਾਲੇ
ਚੱਲ ਠੀਕ ਆ, ਅੱਜ ਤੋਂ ਬਾਅਦ ਮੇਰੀ ਗੱਲ ਲੜ ਬੰਨ ਲਾ, ਸਾਡੇ ਵਾਲੀ ਕੋਲ ਕੋਈ ਗੱਲ ਨਹੀਂ ਕਰਨੀ ਹੈਗੀ। ਤੇ
ਮੈਨੂੰ ਕੀ ਲੋੜ ਆ ਚਾਚੀ ਕੋਈ ਗੱਲਾਂ ਕਰਨ ਦੀ?
ਜੇ ਆਉਣਾ ਵੀ ਹੁੰਦਾ ਨਾ ਦਿਨ ਚ ਆ ਲਿਆ ਕਰ, ਜਦੋਂ ਸਕੂਲ ਗਈ ਹੁੰਦੀ ਆ ਮੇਰੇ ਲਵੇ ਆ ਲਿਆ ਕਰ।
ਲੈ ਦੇਖ ਲਾ। ਨਾ ਮੈਨੂੰ ਐਂ ਦੱਸ, ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ? ਆਖਰ ਨੂੰ ਕਦੇ ਤਾਂ ਮੇਰੇ ਨਾਲ ਵਰਤੂਗੀ ਉਹ, ਦਰਾਣਾ ਜਠਾਣਾ ਤਾਂ ਵਰਤਦਾ ਆਇਆ ਤੁਰ ਤੋਂ। ਹਾਂ ਫੇਰ
ਅੱਛਾ, ਹੁਣ ਤਾਂ ਆ ਵੀ ਸਕੀਮਾਂ ਲਾ ਲੀਆਂ ਵੀ ਛੇਤੀ ਉਹ ਮਰ ਜੂ। ਆਏ ਨਹੀਂ ਮੈਂ ਮਰਦੀ।
ਨਾ ਫਿਰ ਮੈਂ ਤੈਨੂੰ ਗੱਲ ਕਰੀ ਆ ਵੀ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ, ਤੂੰ ਕੀ ਸਾਰੀ ਉਮਰ ਮੂਹਰੇ ਬੈਠੀ ਰਹੇਂਗੀ ਲੱਤਾਂ ਪਸਾਰ ਕੇ ਉਹਦੇ?
ਚੱਲ ਮੇਰੀ ਮੇਰੀ ਗੱਲ ਸੁਣ ਲਾ, ਆਪਣੀ ਮਾਂ ਨੂੰ ਸੁਨੇਹਾ ਲਾ ਦੀ ਮੇਰੇ ਕੋਲ ਆ ਕੇ ਜਾਵੇ, ਨਾਲੇ ਮੈਂ ਉਹਦੇ ਨਾਲ ਕੋਈ ਗੱਲ ਕਰਨੀ ਆ। ਨਾਲੇ ਹੁਣ ਜਾ ਕੇ ਦੱਸ ਦੀ ਭਾਈ ਮੈਂ ਉਹਦੇ ਘਰੇ ਜਾ ਕੇ ਆਈ ਆ, ਕਿਤੇ ਉਹਲੇ ਚੋਰੀਆਂ ਜੇ ਕਰੀ ਜਾਵੇਂ, ਸਾਡੇ 'ਚ ਨਾ ਦਰਾਣੀ ਜਠਾਣੀ 'ਚ ਫਰਕ ਪਵਾ ਦੀ ਕੋਈ।
ਮੈਂ ਨਾ ਫਿਰ ਤੂੰ ਸਾਡੇ ਚ ਕਾਹਤੋਂ ਫਰਕ ਪਵਾਉਂਦੀ ਹੋ ਤੁਸੀਂ? ਹੈ
ਫੇਰ ਉਹੀ ਗੱਲਾਂ ਕਹਿ ਦਿੰਨੀ ਆ ਵੀ ਜਿਹੜੀ ਤੂੰ ਗੱਲ ਕਰਕੇ ਗਈ ਆ ਮੈਂ ਉਹੀ ਕਹੀ ਆ ਉਹਨੂੰ, ਮੈਂ ਕਿਹੜਾ ਕੋਲੋਂ ਲਾ ਕੇ ਕਹਿਤੀ ਆ ਵੀ ਤੇਰੀ ਨੂੰਹ ਚੁਗਲੀਆਂ ਕਰਕੇ ਗਈ ਆ।
ਨਾ ਮੈਨੂੰ ਐਂ ਦੱਸ ਮੈਂ ਕੀ ਕਰੀ ਆ?
ਮੈਂ ਤਾਂ ਆਪਣੀ ਮੇਰੀ ਗੱਲ ਸੁਣ ਲਾ, ਮੈਂ ਆਪਣੀ ਦੱਸੀ ਆ, ਤੁਹਾਡੇ ਤੇਰੀ ਕੋਈ ਗੱਲ ਨਹੀਂ ਕਰੀ ਹੈਗੀ ਮੈਂ।
ਮੈਂ ਤੇਰੇ ਮੂੰਹ ਤੇ ਗੱਲ ਕਰੀ ਆ, ਮੈਂ ਕੋਈ ਚੁਗਲੀ ਨਹੀਂ ਕਰੀ। ਨਹੀਂ ਚਾਚੀ, ਸਾਰੀਆਂ ਗੱਲਾਂ ਤਾਂ ਤੇਰੇ ਮੂੰਹ ਤੇ ਕਰੀਆਂ ਨੇ, ਮੈਂ ਕਿਹੜੀ ਚੁਗਲੀ ਕਰਤੀ ਮੈਨੂੰ ਐਂ ਦੱਸੀ? ਮੈਂ ਉਹਨੂੰ ਪਰਾਂ ਲੈ ਜਾ ਕੇ ਕਿਹਾ ਕੁਛ
ਚੱਲ ਭਾਈ ਤੂੰ ਤਾਂ ਬੋਲਦੀ ਓ ਬਹੁਤ ਆ, ਉਹ ਵੀ ਸੱਚੀ ਕਹਿੰਦੀ ਆ, ਕਹਿੰਦੀ ਸਾਰਾ ਦਿਨ ਚਿਣਕੀ ਜਾਂਦੀ ਆ, ਦੋ ਕੰਮ ਕਰਨੇ ਹੁੰਦੇ ਨੇ।
ਹੈ? ਆਹੋ ਚਿਣਕੀ ਜਾਂਦੀ ਆ। ਆਹੋ ਉਹਨੇ ਤਾਂ ਕੋਈ ਕੰਮ ਕਰਨਾ ਨਹੀਂ, ਧੰਦਾ ਕਰਨਾ ਨਹੀਂ, ਉਹਨੂੰ ਤਾਂ ਆਪੇ ਚਿਣਕੀ ਲੱਗਦੀ ਆ ਮੈਂ।
ਹਾਂ ਚੱਲ ਠੀਕ ਹੈ।
ਜੇ ਆਉਣਾ ਹੁੰਦਾ ਮੈਂ ਤੈਨੂੰ ਦੱਸਤਾ ਵੀ ਉਹਦੇ ਸਕੂਲ ਗਈ ਗਈ ਆ ਲਿਆ ਕਰ, ਫੇਰ ਉਹੀ ਆ ਲੜਾਈਆਂ ਵਧਣਗੀਆਂ ਜੇ ਤੂੰ ਉਹਦੇ ਕੋਲ ਕੋਈ ਗੱਲ ਕਰਤੀ।
ਮੈਨੂੰ ਕੀ ਲੋੜ ਆ ਤੁਹਾਡੀਆਂ ਗੱਲਾਂ ਕਰਨ ਦੀ, ਪਰ ਮੇਰੀ ਸੱਸ ਕੋਲ ਇਦੋਂ ਮੁੜ ਕੇ ਕੋਈ ਗੱਲ ਨਾ ਕਰਦੀ, ਬਸ ਮੈਂ ਤੈਨੂੰ ਐਂ ਕਹਿਣ ਆਈ ਆ।
ਠੀਕ ਹੈ, ਮੈਨੂੰ ਕੀ ਲੋੜ ਆ, ਮੈਂ ਕਾਹਨੂੰ ਤੇਰੀ ਸੱਸ ਆ ਜਾਂਦੀ ਆ, ਮੈਂ ਤਾਂ ਕਦੇ ਤੁਹਾਡੇ ਵਿਹੜੇ ਨਹੀਂ ਵੜੀ ਆ ਕੇ।
ਹਾਂ, ਮੈਥੋਂ ਬੁਰਾ ਨਹੀਂ ਫਿਰ।
ਬਸ ਹੁਣ ਆਪਦਾ ਚੁੱਪ ਕਰਕੇ ਨਾ ਰੈਸਟ ਕਰ ਲਈ, ਕੁਛ ਕਰਨ ਦੀ ਲੋੜ ਨਹੀਂ ਗੀ ਤੈਨੂੰ।
ਆ ਵੀ ਗਏ ਬੇਟਾ?
ਆਉਣਾ ਹੀ ਸੀ ਡੈਡੀ ਹੁਣ, ਹੋਰ ਕੀ ਕਰਦੇ।
ਤੇ
ਉਹਨੂੰ ਕਿਹੜਾ ਸੀ ਕੋਈ ਟੂਰ ਤੇ ਗਏ ਸੀਗੇ।
ਨਹੀਂ ਸਕੂਲ ਚ ਕਹਿਣਾ ਬਈ ਟੂਲ ਦਾ ਮੈਨੂੰ ਪਤਾ ਲੱਗ ਗਿਆ, ਬੈਗ ਤਾਂ ਤੁਹਾਡਾ ਇੱਥੇ ਹੀ ਪਿਆ ਤੀ, ਪਿੱਕ ਕਰਿਆ ਕਰਾਇਆ।
ਸਕੂਲੋਂ ਹੀ ਬਸ ਕੱਲੀ ਹਾਜ਼ਰੀ ਦੇਵਾ ਕੇ ਵਾਪਸ ਆ ਗਏ। ਸਕੂਲ ਵਾਲਿਆਂ ਨੂੰ ਬਹਾਨਾ ਲਾਇਆ ਵੀ ਐਂ ਕਰਕੇ ਭਾਈ ਜਿਹੜੀ ਆਪਣੀ ਭੂਆ ਵੀ ਉਹ ਭਾਈ ਪੂਰੀ ਹੋ ਗਈ, ਤਾਂ ਕਰਕੇ ਮਸਾਂ ਛੁੱਟੀ ਦਿੱਤੀ ਹੈ।
ਸਾਨੂੰ ਤਾਂ ਡੈਡੀ ਸਕੂਲ ਵੀ ਕੰਜਰਖਾਨਾ ਇੰਨਾ ਕਰਕੇ ਫੇਰ ਤੋਰਿਆ ਮਾੜੀ, ਸਾਨੂੰ ਤਾਂ ਕਹਿੰਦੀ ਸਕੂਲ ਵੀ ਨਹੀਂ ਜਾਣਾ ਹੈਗਾ ਤੁਸੀਂ।
ਭੂਆ ਕਾਹਨੂੰ ਪੂਰੀ ਕਰਨੀ ਦੀ, ਇਸੇ ਨੂੰ ਪੂਰੀ ਕਰ ਦਾਂਦੇ।
ਪਰ ਉਹੀ ਗੱਲ ਐ, ਹੁਣ ਕੱਲੀ ਇਹੋ ਜਿਹੀਆਂ ਕਰਦੀ ਆ।
ਹਾਂ
ਕੋਈ ਤਾਂ ਬਹਾਨਾ ਲਾਉਣਾ ਹੀ ਸੀਗਾ ਹੁਣ ਅਸੀਂ।
ਫਿਰ ਤੁਸੀਂ ਭਾਈ ਆਪਦਾ ਦੇਖਿਆ ਕਰੋ, ਇਹਦਾ ਪਤਾ ਜਦੋਂ ਉਹੀ ਗੱਲ ਹੈ ਭਈ ਹੈ।
ਉਹ ਬਾਪੂ, ਮੈਂ ਤਾਂ ਪਹਿਲਾਂ ਕੱਲਾ ਜਾਣ ਵਾਸਤੇ ਤਿਆਰ ਹੋ ਗਿਆ ਸੀਗਾ, ਠੀਕ ਹੈ, ਬਾਅਦ ਚੋਂ ਮਾਂ ਇਹਨੂੰ ਕਹਿੰਦੀ ਤੂੰ ਵੀ ਸਕੂਲ ਚੋਂ ਭਈ ਛੁੱਟੀਆਂ ਲੈ ਲੈ। ਕਾਹਦੇ ਵਾਸਤੇ? ਜੇ ਮੈਂ ਟੂਰ ਤੇ ਚੱਲਾਂ, ਇਹਦਾ ਤਾਂ ਹੱਕ ਹੈਗਾ ਨਾ ਸਕੂਲ ਜਾਣ ਦਾ।
ਲੈ ਹੋਰ ਹੁਣ ਭਾਈ ਜੇ
ਪਹਿਲਾਂ ਟੂਰ ਤੇ ਜਾਣ ਤੋਂ ਨਾ ਕਰੇਗੀ, ਹੁਣ ਕਹਿੰਦੀ ਸਕੂਲ ਵੀ ਨਾ ਜਾ।
ਇਹਨੂੰ ਕਲੇਸ਼ਣ ਨੂੰ ਆਇਆ ਵੀ ਬਸ ਮੈਂ ਘਰੇ ਕੰਮ ਕਰਾਈ ਚੱਲੂ, ਇਹਨੂੰ ਇਹਨੂੰ ਕੋਈ ਤੁਹਾਡਾ ਭਾਈ ਗਾਹਾਂ ਵੀ ਆਪਦੇ ਮੇਰੇ ਜਵਾਕਾਂ ਦਾ ਕੁਛ ਬਣੇ, ਇਹਨੂੰ ਤਾਂ ਆਇਆ ਬਸ ਮੈਂ ਘਰੇ ਬਿਠਾ ਲਾਂ ਕੰਮ ਕਰਾਈ ਜਾਵਾਂ ਹੈ।
ਫਿਰ ਡੈਡੀ ਐ ਥੋੜੀ ਚੱਲੂਗਾ।
ਤਨਖਾਹ ਕਹਿੰਦੀ ਐ ਬੇਟਾ ਹੈ, ਤਨਖਾਹ ਕਹਿੰਦੀ ਮੇਰੇ ਹੱਥ ਤੇ ਰਖਾ ਦੇ। ਵੀ ਤੈਂ ਦੱਸ ਕੀ ਤਨਖਾਹ, ਉਹੀ ਗੱਲ ਹੈ ਭਾਈ ਰੋਟੀ 'ਚ ਪਾ ਕੇ ਖਾਣੀ ਹੈ ਕਿ ਪਾਣੀ 'ਚ ਘੋਲ ਕੇ ਪੀਣੀ ਹੈ? ਹੈਂ ਤੈਂ ਤਨਖਾਹ ਤੋਂ ਲੈਣਾ, ਤੈਨੂੰ ਸਾਰਾ ਕੁਛ ਮੈਂ ਕਿਹਾ ਬੇਟਾ ਵੀ ਤੈਨੂੰ ਮਿਲੀ ਜਾਂਦਾ, ਕੱਪੜਾ ਲੀੜਾ ਤੈਨੂੰ ਮਿਲਦਾ, ਕੋਈ ਰੋਟੀ ਟੁੱਕ ਤੈਨੂੰ ਮੰਦਾ ਬੋਲਦੇ ਨੇ ਤਾਂ ਮੈਨੂੰ ਕਹਿ।
ਹੱਥ
ਹੈਂ
ਗੱਲ ਤਾਂ ਇਹੀ ਹੈ ਵੀ ਹੱਥ ਤੇ ਰਖਾਉਣ ਨੂੰ ਅਸੀਂ ਕਿਹੜਾ ਕੁਛ ਲਿਆ ਕੇ ਨਹੀਂ ਦਿੰਦੇ ਬਈ, ਤਨਖਾਹ ਸਾਰੀ ਸਾਡੇ ਘਰੇ ਲੱਗ ਜਾਂਦੀ ਹੈਗੀ। ਇਹ ਤਾਂ ਐ ਕਹਿੰਦੀ ਹੈ ਵੀ ਨਾਲੇ ਮੈਂ ਅਹ, ਸਕੂਲ ਨਾ ਜਾਵੇ ਇਹ, ਨਾਲੇ ਘਰ ਦੇ ਕੰਮ ਕਰੇ। ਐ ਥੋੜੀ ਫਿਰ ਡੈਡੀ ਚੱਲੂਗਾ।
ਮੈਂ ਕਦੋਂ ਰਾਜੀ ਆ ਭਾਈ, ਮੈਂ ਤਾਂ ਆਪ ਕਲੇਸ਼ ਕਰਦਾ, ਉਹੀ ਗੱਲ ਹੈ ਪੁੱਠਾ ਪੈਂਦੀ ਹੈ ਨਾ ਰੋਟੀ ਟੁੱਕ ਹੈ ਭਾਈ ਟਾਈਮ ਸਿਰ ਉਹ ਦਿੰਦੀ ਹੈ। ਹੈਂ
ਜਾਂ ਤਾਂ ਐ ਹੋਵੇ ਵੀ ਮੈਂ ਕੰਮ ਨਹੀਂ ਕਰਦੀ, ਨਾਲ ਤਾਂ ਡੈਡੀ ਮੈਂ ਸਾਰੇ ਘਰ ਦੇ ਕੰਮ ਵੀ ਤਾਂ ਕਰਕੇ ਜਾਨੀ ਆ।
ਕਰਦੀ ਆ ਭਾਈ, ਦੇਖਦੀ ਆ ਹੁਣ, ਉਹੀ ਤਾਂ ਗੱਲ ਹੈ।
ਇਹਦਾ ਤੂੰ ਪਤਾ ਨਹੀਂ ਇਹਦੇ ਨਾਲ ਕਿਵੇਂ ਕੱਟੀ ਨਾ ਕਿਵੇਂ ਸਾਰੀ ਜ਼ਿੰਦਗੀ ਲੰਘਾਤੀ ਮਾਂ ਨਾਲ।
ਹੂੰ
ਉਹੀ ਗੱਲ ਆ ਵੀ ਸਾਡੇ ਤਾਂ ਸਮਝ ਤੋਂ ਬਾਹਰ ਦੀ ਗੱਲ ਹੋਈ ਵੀ।
ਕੱਟ ਕੇ ਮੈਂ ਤਾਂ ਭਾਈ ਉਹੀ ਗੱਲ ਹੈ, ਮੈਂ ਤਾਂ ਇਹਦਾ ਨਿਬੇੜਦਾ ਤੀ, ਮੈਂ ਤਾਂ ਤਲਾਕ ਲੈਂਦਾ ਤੀ, ਉਹੀ ਗੱਲ ਹੈ ਮੈਂ ਕਿਹਾ ਪਿੰਡ 'ਚ ਥੂ ਥੂ ਹੋਊਗੀ ਜੇ ਉਹੀ ਗੱਲ ਹੈ ਦੂਜੀ ਲੈਂਦੀ ਭਾਈ ਤੁਹਾਨੂੰ ਨਹੀਂ ਸਾਹਮਣਾ, ਮਤਰੇ ਮਾਂ ਦਾ ਤੁਹਾਨੂੰ ਪਤੀ ਹੈ ਇਹੋ ਜਿਹੀ ਕੰਮ ਹੁੰਦਾ ਹੈ।
ਉਹ ਤਾਂ ਚੱਲ ਪਤੀ ਆ ਡੈਡੀ ਹੁਣ।
ਮੈਂ ਤਾਂ ਤੁਹਾਡੇ ਮਾਰਾ ਬੇਟਾ, ਤੁਹਾਡਾ ਮਾਰਿਆ, ਮੈਂ ਤਾਂ ਉਹੀ ਗੱਲ ਹੈ ਵੀ ਇਹ ਕਲੇਸ਼ ਚੋਂ ਤਾਂ ਕਰਕੇ ਭਈ ਲੰਘਣਾ ਪੈ ਰਿਹਾ ਮੈਨੂੰ ਤਾਂ ਹੈ, ਨਹੀਂ ਅੱਜ ਨੂੰ ਇਹਦੀ ਰਾਤ ਮੈਂ ਤਾਂ ਕੱਟੀ ਹੁੰਦੀ
ਕੱਟਣ ਨੂੰ ਹੁਣ ਤਾਂ ਕੱਟਣਾ ਹੀ ਪਊਗਾ।
ਕਿਸੇ ਤਾਂ ਮੇਰੀ ਮਾਂ ਨਹੀਂ ਦੇਖਦੀ ਵੀ ਮੂਹਰੇ ਮੇਰੇ ਤੇ ਬੜੇ ਪਾ ਰਿਹਾ ਵੀ ਨਹੀਂ ਜਵਾਕ ਸਾਂਭਣਗੇ, ਪਤਾ ਨਹੀਂ ਨਹੀਂ ਸਾਂਭਣਗੇ, ਜਿਹੜੀ ਇਹਨਾਂ ਨਾਲ ਮੈਂ ਕਦੇ ਤੰਗ ਕਰੀ ਜਾਨੀ ਐ। ਐ ਨਹੀਂ ਦੇਖਦੀ ਕਿ ਭੋਰਾ ਗੱਲ ਉਹ।
ਨਾ ਜੇ ਇਹਦੇ ਰੱਬ ਯਾਦ ਨਹੀਂ ਹੈਗਾ ਇਹਦੇ ਹੈ ਵੀ ਮੈਂ ਰੋਟੀ ਖਾਣੀ ਆ, ਵੀ ਦੱਸ ਮੈਨੂੰ ਕੰਮ ਨੂੰ ਨਹੀਂ ਕਹਿੰਦੇ ਹੈ, ਮੈਂ ਚੌਧਰ ਮੈਂ ਚਲਾਉਣੀ ਆ, ਡੱਕਾ ਮੈਂ ਚੱਕਣਾ ਨਹੀਂ, ਹੋਰ
ਹਾਂ,
ਹੁਣ ਤੁਸੀਂ ਹੁਣ ਤੁਸੀਂ ਆਪੇ ਦੇਖ ਲਓ, ਕਹਿੰਦੇ ਹੁੰਦੇ ਆ ਨਾ ਵੀ ਆਪਦੀ ਤਾਂ ਆਪਦੀ ਹੁੰਦੀ ਹੈ ਤੇ ਬਗਾਨੀ ਤਾਂ ਬਗਾਨੀ ਹੀ ਹੁੰਦੀ ਹੈ।
ਦੱਸ ਕੀ ਚਾਹੀਦਾ ਬੰਦੇ ਨੂੰ।
ਹੁਣ ਆਪਦੀ ਧੀ ਤਾਂ ਬਈ ਇਹਦੀ ਕਹਿਣਾ ਨਹੀਂ ਚਾਹੀਦਾ, ਫਿਰ ਵੀ ਕਰਦੀ ਤਾਂ ਪ੍ਰਾਈਵੇਟ ਹੀ ਹੈ, ਉਹ ਲੱਗੀ ਤਾਂ ਪ੍ਰਾਈਵੇਟ ਹੋਈ ਹੈ। ਅੱਠ ਨੌ ਹਜ਼ਾਰ ਰੁਪਏ ਉਹਨੂੰ ਦਿੰਦੇ ਨੇ।
ਆਹੋ,
ਹੁਣ ਤੂੰ ਤੂੰ ਤਾਂ ਕਹਿੰਦੀ ਮੈਂ ਘਰ ਦਾ ਕੰਮ ਕੋਈ ਕਰਾਉਣਾ ਨਹੀਂ ਹੈਗਾ, ਤੂੰ ਸਰਕਾਰੀ ਲੱਗੀ ਹੋਈ ਹੈ, ਤੂੰ ਕਹਿੰਦੀ ਸਾਰਾ ਕੰਮ ਕਰ।
ਅੱਛਾ, ਉਹਨੂੰ ਰੋਕੀ ਜਾਂਦੀ ਹੈ ਬੇਟਾ, ਹੁਣ ਕੱਲ ਨੂੰ ਵਿਆਹ ਕੇ ਤਾਂ ਤੋਰਨੀ ਪਊ, ਨਾਲੇ ਉਹਦੇ ਉੱਥੇ ਛਿੱਤਰ ਪਵਾਊਗੀ ਅਗਲਾ।
ਮੈਨੂੰ
ਇਹ ਤਾਂ ਬਿਠਾਈ ਰੱਖਦੀ ਆ ਭਾਈ, ਕੰਮ ਕਰਾਉਂਦੀ ਨੇ, ਅਗਲਾ ਕਿਵੇਂ ਬਿਠਾ ਲੂਗਾ ਵੀ ਤੂੰ ਤਾਂ ਕੰਮ ਲੈਣੀ ਆ, ਅਗਲੇ ਨਹੀਂ ਕੰਮ ਲੈਣਗੇ।
ਇਸੇ ਗੱਲ ਦੀ ਟੈਨਸ਼ਨ ਹੈ ਡੈਡੀ ਮੈਨੂੰ, ਐ ਥੋੜੀ ਹੈ ਵੀ ਉਹ ਕੰਮ ਨਹੀਂ ਕਰਦੀ ਹੈਗੀ। ਕੰਮ ਚਾਹੇ ਨਾ ਕਰੇ, ਪਰ ਕੰਮ ਆਉਣੇ ਤਾਂ ਸਾਰੇ ਚਾਹੀਦੇ ਨੇ ਬਈ।
ਚਾਹੀਦੇ ਨੇ ਭਾਈ, ਅਗਲਾ ਥੋੜੀ ਦੇਖੂਗਾ ਵੀ ਮਗਰ ਕੀ ਕਰਕੇ ਆਈ ਹੈ, ਵੀ ਨੌਕਰੀ ਕਰਦੀ ਸੀ ਕਿ ਘਰ ਦੇ ਕੰਮ ਕਰਦੀ, ਉਹਨਾਂ ਨੇ ਨਹੀਂ ਦੇਖਣਾ, ਅਗਲੇ ਨੇ ਤਾਂ ਕੰਮ ਕਰਾਉਣੇ ਨੇ ਭਾਈ ਵਿਆਹ ਤੋਂ ਬਾਅਦ।
ਚਾਹੀਦੇ ਨੇ ਬਈ, ਚਾਹੀਦੇ ਨੇ ਅਗਲਾ। ਭਾਈ ਇਹ ਆਪਦੇ ਦੀ ਦੇਖ ਲੈ ਬੇਟਾ, ਹੁਣ ਨਾਲੇ ਵਿਚਾਰੀ ਜਵਾਕੜੀ ਸਰਕਾਰੂ ਹੈ, ਹੈ ਉਹੀ ਗੱਲ ਹੈ, ਕੈ ਹਜ਼ਾਰ ਪੌਣਾ ਲੱਖ ਆ ਜਾਂਦਾ ਦੋਨਾਂ ਦਾ ਭਾਈ, ਕਿੰਨੀ ਤਨਖਾਹ ਹੈ।
ਹੂੰ
ਫੇਰ ਕਹਿੰਦੀ ਹੈ ਵੀ ਕੰਮ ਕਰਕੇ ਜਾਣਾ ਹੈ।
ਨਾਲੇ ਜੇ ਕੰਮ ਹੀ ਕਰਾਉਣੇ ਸੀ, ਕੰਮ ਵਾਲੇ ਲਿਆਉਂਦੇ ਆਪਾਂ।
ਨਾ ਨੌਕਰੀ ਵਾਲੀ ਲੈਣੀ ਹੈ, ਨਾਲੇ ਐ ਨਹੀਂ ਮੰਨਦੀ, ਨਾਲੇ ਨੌਕਰੀ ਵਾਲੀ ਲੈਣੀ ਹੈ।
ਹਾਂ ਹੂੰ ਉਹ ਤਾਂ ਉਹ ਤਾਂ ਸਰ
ਹਾਂ,
ਅੱਜ ਤੱਕ ਉਰੇ ਤਾਂ ਭਾਈ ਨਾਲੇ ਸਰਕਾਰੀ ਲੱਗੇ ਹੋਏ ਆ, ਕੋਈ ਚੱਜ ਦੀ ਚੀਜ਼ ਵੀ ਨਹੀਂ ਕਦੇ ਪਾ ਕੇ ਦਿੱਤੀ।
ਮੈਂ ਇਹ ਵੀ ਕਹਿਤਾ ਮਾਂ ਤੂੰ ਕਲੇਸ਼ ਨਾ ਕਰ, ਜਵਾਕਾਂ ਨੂੰ ਲੇਟ ਕਰਾ ਦਨੀ ਆ, ਚੱਲ ਭਾਈ ਕੰਮ ਧੰਦੇ ਵਾਲੀ ਹੋਰ ਕੀ ਆ, ਮਹੀਨੇ ਦਾ ਪੰਜ ਚਾਰ ਹਜ਼ਾਰ ਲੱਗ ਜਾ ਕਰੂਗਾ, ਨਹੀਂ ਤਾਂ ਕੁਛ ਕਰਨਾ ਤੂੰ ਰੱਖ ਲੂ, ਮੈਂ ਤਾਂ ਉਹ ਚੀਜ਼ ਨੂੰ ਵੀ ਨਹੀਂ ਲੜਦਾ ਨਾ, ਮੈਂ ਤਾਂ ਕਹਿੰਦੀ ਰੱਖਣੀ ਨਹੀਂ, ਇਸੇ ਤੋਂ ਕਰਾਉਂਗੀ।
ਕੰਮਾਂ ਦਾ ਤਾਂ ਕੋਈ ਰੌਲਾ ਵੀ ਨਹੀਂ, ਕੰਮ ਤਾਂ ਇਹ ਹੋਏ ਵੀ ਨਹੀਂ ਕਰਦੀ, ਕਰਕੇ ਵੀ ਜਾਂਦੀ ਆ ਤਾਂ ਵੀ ਨਹੀਂ ਮਾਣ ਹੈਗੀ।
ਹਾਂ,
ਫੇਰ ਵੀ ਉਂਗਲ ਥੱਲੇ ਉਹੀ ਗੱਲ ਹੈ ਵੀ ਪੈਰ ਤੇ ਜੁੱਤੀ ਬਣਾ ਕੇ ਰੱਖਣਾ ਚਾਹੁੰਦੀ ਐ ਵੀ ਚੌਧਰ ਮੇਰੀ ਚੱਲੇ, ਵੀ ਮੇਰੇ ਮੂਹਰੇ ਸਾਹ ਨਾ ਕੱਢ ਜਾਣਾ। ਹੁਣ ਐ ਤਾਂ ਡੈਡੀ ਤੈਨੂੰ ਪਤਾ ਹੁੰਦਾ ਨਹੀਂ ਹੁੰਦੀ ਨੇ ਇਹ ਗੱਲਾਂ ਤਾਂ, ਨਾਲੇ ਬੰਦਾ ਘਰ ਦੇ ਕੰਮ ਕਰੇ, ਨਾਲੇ ਆਪਦੀ ਡਿਊਟੀ ਜਾਵੇ, ਫਿਰ ਵੀ ਉਹਦੀ ਦਾਬ ਥੱਲੇ ਰਹੇ, ਇਹ ਗੱਲਾਂ ਗਲਤ ਨੇ ਮਾਂ ਦੀਆਂ ਥੋੜ੍ਹੀਆਂ ਜਿਹੀਆਂ। ਹੁਣ ਜੇ ਪ੍ਰੀਤ ਭਾਈ ਉਹ ਗੱਲਾਂ ਮੂਹਰੇ ਬੋਲਣ ਲੱਗ ਗਈ, ਫਿਰ ਕਿੱਧਰ ਨੂੰ ਜਾਊਗੀ ਉਹ?
ਲੱਗਣਾ ਪਊਗਾ ਭਾਈ, ਕਿੰਨਾ ਕੁ ਚਿਰ ਦੇਖੂ ਅਗਲਾ। ਦੇਖ ਆਪਾਂ ਤਾਂ ਕਹਿੰਦੇ ਨਹੀਂ, ਆਪਾਂ ਤਾਂ ਕਹਿੰਦੇ ਆ ਭਾਈ ਕਰ ਲਿਆ ਕਰੋ ਬਰਾਬਰੀ। ਹਾਂ ਫਿਰ ਉਹੀ ਗੱਲ ਹੈ, ਕੀ ਕਰੀਏ ਭਾਈ, ਕਦੋਂ ਜਿੰਨਾ ਚੁੱਪ ਕਰਾਉਂਦੇ ਇਹਨੂੰ ਵਿਚਾਰੀ ਨੂੰ ਉਨਾ ਹੀ ਸਿਰ ਚੜਦੀ ਹੈ।
ਸਿਰ ਚੜਦੀ ਐ, ਮਾਣ ਇੱਜ਼ਤ ਕਰਵਾਉਣੀ ਨਹੀਂ ਆਉਂਦਾ ਹੈਗਾ ਵੀ ਮਾਨ ਤਾਣ ਵੀ ਉਹੀ ਗੱਲ, ਜੇ ਬੋਲਣ ਲੱਗ ਗਈ ਫਿਰ ਕਿਸੇ ਪਾਸੇ ਦੀ ਰਹਿਣੀ ਹੈਗੀ।
ਹਾਂ ਹਾਂ
ਕਿੱਧਰ ਜਾ ਰਹੀ ਹੈ ਹੁਣ?
ਹਾਂ, ਇੱਥੇ ਹੋਊ ਭਾਈ, ਮੈਂ ਤਾਂ ਪੁੱਛਦੀ ਨਹੀਂ ਹੈਗਾ ਕਿੱਥੇ ਨਿਕਲਦੀ ਹੈ, ਨਿਕਲੇ ਨਾ। ਨਾ ਰੋਟੀ ਟੁੱਕ ਨਹੀਂ ਤਾਂ ਆਪ ਖਾ- ਖਾਣੀ ਪੈਂਦੀ ਹੈ ਬੇਟਾ ਚੱਕ ਕੇ, ਦੱਸ ਕੀ ਕਰੀਏ ਹੈ। ਜੇ ਅੱਕੇ ਮਾਰਦੇ ਆ ਤਾਂ ਫਿਰ ਕਹਿਣਗੇ ਤੂੰ ਸਿਆਣਾ ਬਹਿਣਾ ਤੀ, ਅਗਲਾ ਤਾਂ ਮੇਰੇ ਤੇ ਆ ਜਾਂਦਾ ਹੈ। ਕੋਈ ਰਿਸ਼ਤੇਦਾਰ ਨੂੰ ਕਹਿ ਦਈਏ ਚੱਲ ਮਿੱਠੂ ਤੂੰ ਟਾਈਮ ਕੱਟ ਲੈ, ਅਸੀਂ ਤਾਂ ਕੱਟਣੇ ਲੈ ਰਹੇ ਹਾਂ।
ਮੈਂ ਤਾਂ ਬਈ ਪਕਾ ਕੇ ਵਗ
ਇਹ ਤਾਂ ਕੱਟ ਨਹੀਂ ਲੱਗ ਰਿਹਾ ਭਾਈ,
ਹਾਂ
ਜਾਂਦੀ ਹਾਂ, ਹੁਣ ਚੱਕ ਕੇ ਖਾਧੀ ਵੀ ਨਹੀਂ ਜਾਂਦੀ। ਇਹ 'ਚ ਤਾਂ ਹੁਣ ਆਪਣਾ ਕੀ ਕਸੂਰ ਹੈਗਾ?
ਦੇਖ ਲਓ ਭਾਈ, ਮੈਂ ਤਾਂ ਕਹਿੰਦਾ ਵੀ ਰਿਸ਼ਤੇਦਾਰਾਂ ਨੂੰ ਦੇਖ ਲਓ ਜੇ ਕੋਈ ਮੰਨਦਾ ਕਰਕੇ ਫੋਨ, ਜੇ ਕੋਈ ਸੁਧਰਦੇ ਇਹ ਕਹੇ। ਹਾਂ
ਕੌਣ ਸੁਧਰਦੀ ਐ, ਸ਼ੁਰੂ ਤੋਂ ਡੈਡੀ ਦੇਖਦੇ ਆ ਰਹੇ ਹਾਂ।
ਸੁਧਰਦਾ ਸਦਰ ਤਾਂ ਕੋਈ ਨਹੀਂ ਹੁੰਦਾ ਡੈਡੀ,
ਚੱਲ ਆਏ ਆ ਭਾਈ, ਉਹੀ ਗੱਲ ਹੈ, ਸੁਧਰਨਾ ਤਾਂ ਕੀ ਹੈ ਵੀ ਤੁਹਾਨੂੰ ਨਾ ਲੜੇ, ਚੱਲ ਮੇਰੇ ਨਾਲ ਤਾਂ ਜਿਹੜਾ ਕੁੱਤ ਕਲੇਸ਼ ਹੁੰਦਾ ਚੱਲੀ ਜਾਂਦਾ ਹੈ।
ਉਹੀ ਤੁਹਾਨੂੰ ਪਤਾ ਫਿਰ ਵਾਧੂ ਦੀ ਰਿਸ਼ਤੇਦਾਰੀ 'ਚ ਨਾ ਜਲੂਸ ਨਿਕਲੂਗਾ।
ਜਲੂਸ ਤਾਂ ਭਾਈ ਨਿਕਲ ਹੀ ਜਾਂਦਾ, ਜਲੂਸ ਤਾਂ ਕੀ
ਸਾਡੇ ਨਾਲ ਤਾਂ ਤੂੰ ਐਂ ਲਾ ਲਾ ਵੀ ਤੜਕੇ ਇੱਥੇ ਬ- ਮੰਜੇ ਤੇ ਨਾ ਬੈਗ ਪੈਕ ਕਰਿਆ ਕਰਿਆ ਐਂ ਛੱਡ ਕੇ ਗਿਆ ਮੈਂ।
ਹੈ। ਆਓ ਮੈਂ ਦੇਖਿਆ ਬੇਟਾ, ਮੈਂ ਤਾਂ ਮੈਂ ਅੰਦਰ ਲੈ ਗਈ ਚੱਕ ਕੇ, ਮਹਾਂ ਲੈ ਮੈਂ ਜਵਾਕਾਂ ਨੂੰ ਫੜਾਇਆ ਮੈਂ, ਕੋਈ ਨਾ ਮੈਨੂੰ ਰੋਟੀ ਟੁੱਕ ਲਿਆ ਦੇ ਪਾ ਕੇ,
ਹਾਂ
ਨਾਲੇ ਪ੍ਰਿੰਸੀ ਪ੍ਰਿੰਸੀਪਲ ਵੀ ਉਸੇ ਨੂੰ ਕਹਿੰਦਾ ਜਿਹੜਾ ਪਤਾ ਹੈ ਵੀ ਉਹਨੂੰ ਰਿਸਪੌਂਸੀਬਲ ਹੈ ਬਈ, ਇਹ
ਬੈਗ ਵੀ ਅੰਦਰ ਲੈ ਲੈ ਗਈ।
ਹੂੰ
ਰਿਸਪੌਂਸਿਬਿਲਟੀ ਵਧੀਆ ਸਾਂਭਦਾ ਹੈ।
ਹਾਂ ਉਹ ਤਾਂ ਹੁੰਦੀ ਹੈ ਬੇਟਾ।
ਅਗਲੇ ਨੂੰ
ਹੁਣ ਹਰੇਕ ਨੂੰ ਥੋੜੀ ਕਹੂਗਾ ਅਗਲਾ।
ਹੂੰ ਹਾਂ
ਪਤੀ ਆ ਵੀ ਕਿਹੜਾ ਜ਼ਿੰਮੇਵਾਰੀ ਨਿਭਾ ਸਕਦਾ, ਕਿਹੜਾ ਨਹੀਂ ਨਿਭਾ ਸਕਦਾ, ਤਾਂ ਹੀ ਅਗਲੇ ਨੇ ਮੈਨੂੰ ਕਿਹਾ ਸੀਗਾ।
ਹਾਂ ਹੁੰਦੀ ਹੈ ਭਾਈ ਉਹਨਾਂ ਨੂੰ। ਹੁਣ ਉਹੀ ਗੱਲ ਆ, ਸਾਰੀ ਸੋਚ ਉਹਨਾਂ ਨੂੰ ਹੈ, ਉਹਨਾਂ ਨੇ ਦੇਖਣਾ ਵੀ ਕਿਹਨੂੰ ਭੇਜਣਾ ਕਿਹਨੂੰ ਨਹੀਂ ਭੇਜਣਾ, ਜਵਾਕਾਂ ਦਾ ਕੰਮ ਹੈ ਭਾਈ, ਨਿਆਣਿਆਂ ਦਾ ਹੈ।
ਹੋਰ ਹੁਣ ਝੂਠ ਮਾਰਨ ਵੇਲੇ ਸਾਨੂੰ ਵੀ ਤਾਂ ਸ਼ਰਮ ਆਉਂਦੀ ਸੀਗੀ, ਕਿੱਥੇ ਸਾਨੂੰ ਝੂਠ ਬੋਲਣੇ ਪੈ ਗਏ ਹੁਣ ਵੀ ਕੰਮ ਤਾਂ ਸਾਡਾ ਹੀ ਹੈ, ਦੱਸ ਕਿਹੜਾ ਬਗਾਨਾ ਕਿਸੇ ਦਾ।
ਆਪਦਾ ਭਾਈ ਕਰਨਾ ਪਊਗਾ ਜਦੋਂ ਉਹੀ ਗੱਲ ਆ, ਆਪਾਂ ਤਨਖਾਹਾਂ ਲੈਂਦੇ ਆ ਹੈ, ਪੈਸਾ ਲੈਂਦੇ ਆ, ਹੋਰ ਕਾਹਦਾ ਲੈਂਦੇ ਆ?
ਹੂੰ
ਆਹੀ ਉਹੀ ਗੱਲ ਆ ਭਾਈ, ਜਵਾਕਾਂ ਨੂੰ ਪੜਾਉਣ ਦਾ, ਚੱਲ ਬਾਹਰ ਅੰਦਰ ਸਾਂਭਣ ਸਮਾਉਣ ਦਾ ਆਹੀ ਪੈਸਾ ਹੈਗਾ ਹੈ।
ਹਾਂ
ਚਲੋ ਭਾਈ, ਖਾ ਲਓ ਰੋਟੀ ਟੁੱਕ, ਪਾਣੀ ਧਾਣੀ ਕਰ ਲਓ, ਚਾਹ ਪਾਣੀ ਜਿਹੜਾ ਪੀਣਾ ਹੈਗਾ।
ਕਰ ਲਾ ਰੈਸਟ, ਚੱਲ ਪ੍ਰੀਤ ਤੂੰ ਤਾਂ ਪੈ ਜਾ ਲੈਂਦੇ ਝੱਟ, ਕੁਛ ਨਹੀਂ ਹੁੰਦਾ।
ਆ ਇਹ ਤਾਂ ਐਂ ਚੱਲੂਗਾ, ਉਹੀ ਗੱਲ ਹੈ ਭਾਈ, ਇਹਦਾ ਤਾਂ ਕੁੱਤ ਕਲੇਸ਼ ਆ। ਹੂੰ।
ਕੀ ਕਰੀਏ, ਸਮਝ ਨਹੀਂ ਆਉਂਦੀ ਹੈਗੀ ਨਾ। ਤੂੰ ਉਹੀ ਗੱਲ ਆ ਵੀ ਚੱਜ ਨਾਲ ਰੋਬ ਰੱਖਦਾ ਮਾਂ ਤੇ ਵੀ ਮਾੜਾ ਜਿਹਾ।
ਰੋਬ ਮੈਂ ਤੈਨੂੰ ਕਹਿਣਾ ਵੀ ਮੈਥੋਂ ਭਾਈ, ਮੈਂ ਤੈਨੂੰ ਕਹਿ ਗੇਲ ਕਹਿਤਾ ਵੀ ਸੱਟ ਫੇਟ ਵੱਜ ਜੂਗੀ ਮੈਥੋਂ, ਫਿਰ ਮੈਂ ਤਾਂ ਟਲਦਾ ਰਹਿਣਾ।
ਉਹ ਬੰਦੇ ਦਾ ਤਾਂ ਉਹੀ ਰੋਬ ਹੁੰਦਾ ਹੈ, ਜ਼ਰੂਰੀ ਥੋੜੀ ਵੀ ਹੱਥ ਚੱਕਣਾ ਆਪਾਂ ਬੰਦੇ ਤੇ ਵੀ ਸੱਟ ਫੇਟੀ ਮਾਰਨੀ ਹੈ।
ਹਾਂ,
ਬੰਦੇ ਦਾ ਤਾਂ ਜਨਾਨੀ ਤੇ ਉਹੀ ਰੋਬ ਹੁੰਦਾ ਹੈ। ਅੱਖਾਂ ਨਾਲ ਬੰਦਾ, ਉਹੀ ਗੱਲ ਆ ਵੀ ਸੜਕ ਤੇ ਤੁਰਿਆ ਹੁੰਦਾ, ਜਨਾਨੀ ਗੇਟ ਚੜੀ ਹੁੰਦੀ ਹੈ ਨਾ, ਅੱਖਾਂ ਨਾਲ ਬੰਦਾ ਡਰਾ ਦਿੰਦਾ, ਉਹਦੀ ਅੰਦਰ ਵੜ ਜਾਂਦੀ ਹੈ।
ਔਰ ਉਹ ਬੇਟਾ, ਉਹ ਸਿਆਣੀਆਂ ਜਨਾਨੀਆਂ ਹੁੰਦੀਆਂ ਨੇ ਜਿਹੜੀ ਬੰਦੇ ਦੀ ਇੱਜ਼ਤ ਚਾਹੁੰਦੀਆਂ ਨੇ, ਅੱਖਾਂ ਦੀ ਘੂਰ ਨਾਲ ਡਰ ਜਾਂਦੇ ਨੇ। ਇਹ ਨਹੀਂ ਡਰਦੀ ਹੈ, ਇਹਦਾ ਪਹਿਲੇ ਦਿਨ ਹੀ ਬਸ ਪੁੱਛਣਾ। ਹੂੰ।
ਚੱਲ ਕੋਈ ਨਹੀਂ, ਤੈਨੂੰ ਚਾਹ ਪਾਣੀ ਕਰਕੇ ਦੇਤਾ ਸੀਗਾ ਤੇ ਅਸੀਂ ਤੇ ਫੜਾਈ ਹੁਣ ਤੈਨੂੰ।
ਕਿਹੜਾ ਭਾਈ, ਜੇ ਕਰੋਗੇ ਘੁੱਟ ਪੀ ਲਾਂਗੇ, ਨਹੀਂ ਪਿਆ ਮੈਂ ਤਾਂ ਉਹੀ ਗੱਲ ਆ, ਪਾਣੀ ਦਾ ਘੁੱਟ ਪੀ ਕੇ ਪੈ ਜਾਣਾ, ਆਪਦਾ ਕੰਮ ਕਰ ਲੈਣਾ, ਮੈਂ ਕੀ ਖਾਣਾ ਪੀਣਾ ਹੈ।
ਚੱਲ ਕਹਿ ਦੇਣਾ ਪ੍ਰੀਤ ਵਿਚਾਰੀ ਨੂੰ ਤਾਂ ਰੈਸਟ ਕਰਨੀ ਸੀ ਕਿ ਥੱਕੀ ਹੋਈ ਹੈ, ਕਰ ਦਿੰਨੇ ਆ।
ਹਾਂ, ਚੱਲ ਕੋਈ ਨਹੀਂ, ਠਹਿਰ ਕੇ ਕਰ ਲੂ ਭਾਈ, ਕਿੱਥੇ ਪਹਿਲਾਂ ਇੰਨਾ ਟਾਈਮ ਕੱਟ ਲੈਣਾ ਹੁਣ ਮੈਨੂੰ ਤਾਂ। ਚੱਲ ਕਿਹੜਾ ਕੋਈ ਉਹੀ ਗੱਲ ਹੈ। ਹਾਂ ਫੇਰ
ਚੱਲ ਚਾਹ ਦਾ ਤਾਂ ਔੜਕਾ ਆਉਂਦੀ ਹੈ, ਦੁਪਹਿਰ ਹੋਈ ਪਈ ਹੈ, ਚਾਹ ਤਾਂ ਕਰਾ ਦਿੰਨੇ ਆ।
ਅਈਂ ਉੜ ਕੇ ਉੜ ਕੇ ਟਲੀ ਜਾਂਦੇ ਨੇ ਭਾਈ, ਜਦੋਂ ਅਸੀਂ ਜਨਾਨੀ ਪੱਲੇ ਪੈ ਗਈ, ਸਭ ਕੁਝ ਕੱਟਣਾ ਪੈਂਦਾ।
ਹੋਰ।